ਜੋਤੀ, ਜੋਤੀ ਇੱਧਰ ਬਾਕੀ ਆ।
ਹੈ ਨੀ ਗੀ ਜੋਤੀ।
ਹੈ ਨਹੀਂ ਕੀ ਦਾ ਮਤਲਬ ਕੀ ਆ?
ਲੈ ਆਖੇ ਮਤਲਬ ਕੀ ਆ? ਮਤਲਬ ਇਹ ਵੀ ਘਰੇ ਹੈ ਨੀ ਗੀ ਉਹ।
ਉਹ ਸਵੇਰੇ ਸਵੇਰੇ ਕਿੱਧਰ ਭਾਗੀ? ਤੁਸੀਂ ਦੱਸ ਦਿਓ ਭਾਈ, ਪੈਸੇ ਲੈ ਲਓ ਦੱਸਣ ਦੇ।
ਇੰਨੇ ਵੀ ਮਾੜੇ ਨਹੀਂ ਹੈਗੇ ਅਸੀਂ। ਨਾਲੇ ਮੈਨੂੰ ਕਿਹੜਾ ਉਹ ਦੱਸ ਕੇ ਗਈ ਆ, ਪਤਾ ਨਹੀਂ ਕਿੱਧਰ ਭੱਗ ਗਈ। ਆਪਦੀ ਦੀ ਭਾਈ ਨਿਗਾਹ ਰੱਖ ਲਿਆ ਕਰ, ਅਸੀਂ ਨਾ ਕੋਈ ਵਿਹਲੇ ਨਹੀਂ ਹੈਗੇ।
ਜਵਾਕ ਵੀ ਹੈ ਨਹੀਂ ਘਰੇ, ਜਵਾਕ ਵੀ ਲੈ ਗਈ ਪਤਾ ਨਹੀਂ ਕਿੱਧਰ। ਤੁਹਾਡੇ ਹੀ ਲੜਾਈਆਂ ਕਰਕੇ ਨਾ ਮੈਨੂੰ ਲੱਗਦਾ ਕਿਤੇ ਨੂੰ ਕੋਈ ਗਲਤ ਕਦਮ ਨਾ ਚੱਕ ਲਿਆ ਹੋਵੇ। ਮੈਨੂੰ ਤਾਂ ਡਰ ਲੱਗਦਾ ਹਜੇ ਵੀ
ਤੂੰ ਹਰ ਇੱਕ ਗੱਲ ਸਾਡੇ ਤੇ ਕਾਹਤੋਂ ਭਰਾਉਣਾ ਹੁੰਨਾਗਾ, ਜਦੋਂ ਅਸੀਂ ਅੱਡਾ ਤੁਹਾਡੇ ਨਾਲੋਂ?
ਤੇਰੇ ਤੇ ਤੇ ਮੇਰੀ ਮਾਂ ਬਾਰੇ ਮੈਂ ਚੰਗੀ ਤਰ੍ਹਾਂ ਜਾਣਦਾ। ਕੋਈ ਮਰਜ਼ੀ ਗੱਲ ਹੋਏ, ਤੁਹਾਡਾ ਉਹ 'ਚ ਕੋਈ ਨਾ ਕੋਈ ਹੱਥ ਜ਼ਰੂਰ ਹੁੰਦਾ।
ਫਿਰ ਫਿਰ ਅਸੀਂ ਕਿਹੜਾ ਉਹਨੂੰ ਕਿਹਾ ਸੀਗਾ ਵੀ ਭਾਈ ਤੂੰ ਬਾਗ ਜਾਣ ਨਾਲੇ ਲੱਕੀ ਮੈਂ ਨਾ ਠੀਕ ਨਹੀਂ ਹੈਗੀ, ਮੈਨੂੰ ਬੁਲਾਣਾ ਵਾਲਾ, ਮੇਰਾ ਦਰਦ ਹੋਈ ਜਾਂਦਾ।
ਜੇ ਠੀਕ ਨਹੀਂ ਨਾ ਹੈਗੀ ਤਾਂ ਕੰਮ ਧੰਦਾ ਨਾ ਕਰ, ਠੀਕ ਆ? ਨਾਲੇ ਕੋਈ ਖਰਚ ਬਾਹ ਨਹੀਂ ਆਈ ਹੋਈ ਤੇਰੀ ਕੰਮ ਕਰਨ ਨੂੰ, ਠੀਕ ਆ? ਲੋੜ ਨਹੀਂ ਹੈਗੀ ਕੰਮ ਧੰਦਾ ਕਰਨ ਦੀ ਇੱਥੇ। ਉਹ ਮਾਂ ਹੈਗੀ ਕੋਈ ਘੋੜੇ ਵਰਗੀ, ਉਹਨੂੰ ਕਹਦਿਆ ਕਰ।
ਮੈਨੂੰ ਤਾਂ ਨਾ ਤੇਰੇ ਤਰਸ ਦੀ ਲੋੜ ਨਹੀਂ, ਤੇ ਤੂੰ ਮੇਰੇ ਤੇ ਤਰਸ ਨਾ ਹੀ ਕਰ, ਠੀਕ ਆ ਨਾ?
ਦੇਖ, ਮੈਂ ਜਿੰਨੇ ਵਾਰ ਵੀ ਤੇਰੇ ਤੇ ਤਰਸ ਕੀਤਾ ਨਾ, ਤੂੰ ਮੈਨੂੰ ਲੜ ਕੇ ਵਾਪਸੀ ਤੋਰਿਆ, ਠੀਕ ਆ? ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਇਹੋ ਜਿਹੀਆਂ ਗੱਲਾਂ ਦੁਬਾਰੇ ਦੁਬਾਰੇ ਹੋਣ। ਬਾਕੀ ਤੂੰ ਆਪਦਾ ਆਪੇ ਦੇਖ ਲੈ, ਠੀਕ ਆ?
ਤੇ ਮੈਂ ਵੀ ਇੱਥੇ ਕਿਸੇ ਨਾਲ ਲੜਨਾ ਨਹੀਂ ਚਾਹੁੰਦੀ, ਤੂੰ ਜਾ ਸਕਦਾ ਇੱਥੋਂ।
ਪਰ ਜਿੰਨਾ ਕੁ ਟਾਈਮ, ਠੀਕ ਆ, ਜਿੰਨਾ ਕੁ ਟਾਈਮ ਜਵਾਕ ਨਹੀਂ ਹੁੰਦਾ, ਕਿਰਪਾ ਕਰਕੇ ਬਸ ਇੱਕ ਗੱਲ ਧਿਆਨ 'ਚ ਰੱਖ ਵੀ ਠੀਕ ਆ, ਉਹਦਾ ਬਾਪ ਕੌਣ ਆ। ਤੇ ਤੈਨੂੰ ਇੱਕ ਗੱਲ ਹੋਰ ਦੱਸਦਾ, ਬਾਪ ਬਿਨਾਂ ਜਵਾਕ ਨਾਲ ਕੋਈ ਨਹੀਂ ਖੜਦਾ ਹੁੰਦਾ, ਠੀਕ ਆ?
ਇਹ ਗੱਲ ਦੀ ਨਾ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਜੋਤੀ ਵਰਗੀ ਨੂੰ ਪੁੱਛ ਕੇ ਦੇਖ, ਜਿਹਨੂੰ ਪਿੰਡ 'ਚ ਕਹਿੰਦੇ ਹੈਗੇ ਵੀ ਬਿਨ ਬਾਪ ਤੋਂ ਬੱਚਾ ਪਤਾ ਨਹੀਂ ਕਿਹਦੇ ਚੱਕੀ ਫਿਰਦੀ ਆ। ਇਹ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇ।
ਕੋਈ ਨਹੀਂ, ਫਿਰ ਤੂੰ ਉਹਦੀ ਫਿਕਰ ਕਰ ਲੈ। ਨਾਲੇ ਜੋਤੀ ਦੀ ਕੋਈ ਪੂਛ ਨਹੀਂ ਫੜਾਈ ਸਾਨੂੰ, ਜੇ ਉਹ ਮਾੜਾ ਜਿਹਾ ਦਿਖਦੀ ਨਹੀਂ ਕਿਤੇ ਆਇਆ ਨਾ ਮੂੰਹ ਚੱਕ ਕੇ ਭਈ ਜੋਤੀ ਕਿੱਥੇ ਆ, ਜੋਤੀ ਕਿੱਥੇ ਆ।
ਮੇਰੇ ਕਹਿਣ ਦਾ ਮਤਲਬ ਇਹ ਆ, ਤੂੰ ਮੈਨੂੰ ਕਿਹਾ ਹੈ ਨਹੀਂ ਕਿ ਮੈਂ ਤੈਨੂੰ ਸਿਰਫ ਪੁੱਛਿਆਗਾ ਵੀ ਕਿੱਥੇ ਗਈ ਹੈ ਕਿੱਥੇ ਨਹੀਂ। ਤੈਨੂੰ ਜੇ ਨਹੀਂ ਪਤਾ ਤਾਂ ਤੂੰ ਚੁੱਪ ਕਰ ਜਾ, ਠੀਕ ਆ? ਅਸਲ ਦੇ ਵਿੱਚ ਮੈਨੂੰ ਤਾਂ ਸ਼ੱਕ ਉਦੋਂ ਹੀ ਪੈ ਗਿਆ ਸੀਗਾ ਜਿੱਦਣ ਤੇਰੇ ਘਰ ਵਾਲੇ ਦੀ ਇੱਥੇ ਮਾਸੀ ਆਈ ਆ। ਮੈਨੂੰ ਪੱਕਾ ਸ਼ੱਕ ਸੀ ਉਹ ਕੁਛ ਨਾ ਕੁਛ ਇੱਥੇ ਕਰਵਾ ਕੇ ਲੈ ਕੇ ਆਈ ਆ ਤੇ ਉਹ ਕੁਛ ਨਾ ਕੁਛ ਜੋਤੀ ਦੇ ਕੰਨ ਭਰ ਕੇ ਗਈ ਆ।
ਉਹ ਨਾ ਇਹੋ ਜਿਹੀ ਨਹੀਂ ਹੈਗੀ। ਨਾਲੇ ਤੁਸੀਂ ਹਰ ਇੱਕ ਨੂੰ ਨਾ ਆਪਦੇ ਵਰਗਾ ਨਾ ਸਮਝਿਆ ਕਰੋ। ਜੇ ਉਹ ਮੇਰੇ ਘਰ ਵਾਲੇ ਦੀ ਮਾਸੀ ਸੀ ਨਾ, ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਕੁਝ ਕਰਕੇ ਵਗ ਗਈ।
ਕਰਕੇ ਬਾਗੀ।
ਨਾਲੇ ਉਹਨੂੰ ਕੀ ਮਿਲਣਾ ਸੀ ਇੱਥੇ ਤੁਹਾਡੇ ਤੇ ਕੁਝ ਕਰਵਾ ਕੇ?
ਤੂੰ ਨਾ ਉਹਦੀ ਮੇਰ ਕਰਨ ਨੂੰ ਨਾ ਹਟੀ, ਠੀਕ ਆ? ਜਿੰਨਾ ਮਰਜ਼ੀ ਤੇਰੇ ਨਾਲ।
ਬਈ ਮੈਂ ਤਾਂ ਕਰੂੰਗੀ, ਚੰਗੇ ਬੰਦੇ ਦੀ ਮਿਹਰ ਤਾਂ ਕਰੀ ਜਾਂਦੀ ਹੁੰਦੀ ਹੈ।
ਤੇ ਜੇ ਇੰਨਾ ਹੀ ਚੰਗਾ ਸੀ ਤਾਂ ਫਿਰ ਇੱਥੇ ਲੋੜ ਕੀ ਸੀ ਆਉਣ ਦੀ? ਤੈਨੂੰ ਉਦੋਂ ਨਹੀਂ ਚੰਗਾ ਦੀਂਦਾ ਸੀ ਉਹ, ਹੁਣ ਤੈਨੂੰ ਬੜਾ ਚੰਗਾ ਦੀਂਦਾ ਉਹ।
ਇਹੀ ਤਾਂ ਮੇਰੀ ਮੱਤ ਮਾਰੀ ਗਈ ਸੀ।
ਇਸ ਘਰ ਦੀ ਪੱਟੀ ਮੇਸ ਉਹ ਕਰਕੇ ਹੁਣ ਤੈਨੂੰ ਹਜੇ ਵੀ ਉਹਦੇ ਘਰ ਵਾਲਾ ਦੀਂਦਾ ਤੇ ਉਹਨਾਂ ਦੇ ਰਿਸ਼ਤੇਦਾਰ ਤੈਨੂੰ ਰਿਸ਼ਤੇਦਾਰ ਦੀਂਦੇ ਆ। ਤਾਂ ਕੀ ਗੱਲ, ਸਾਡੇ ਰਿਸ਼ਤੇਦਾਰਾਂ ਦੇ ਕੀੜੇ ਪਏ ਹੋਏ ਨੇ?
ਤੇ ਨਾ ਪੱਟੀ ਮੇਸ ਕਿਹਨੇ ਕਰੀ ਆ? ਪੱਟੀ ਮੇਸ ਤਾਂ ਤੂੰ ਕਰੀ ਆ, ਮੇਰੇ ਤੇ ਇਲਜ਼ਾਮ ਨਾ ਲਾ।
ਅੱਛਾ, ਮੈਂ ਕਰੀਆ ਹੈ। ਮੇਰੀ ਮਾਂ ਮਗਰ ਲੱਗਿਆ ਕੌਣ ਸੀ? ਤੂੰ ਨਾ। ਇੱਥੇ ਵਾਹਣ ਕਿਹਨੂੰ ਦਿੰਦਾ ਸੀ?
ਤੇ ਫਿਰ ਤੂੰ ਨਾ ਮਗਰ ਲੱਗਦਾ, ਤੂੰ ਨਾ ਮਗਰ ਲੱਗਦਾ, ਤੈਨੂੰ ਧੱਕੇ ਨਾਲ ਮਗਰ ਲਾ ਲਿਆ ਕਿਸੇ ਨੇ।
ਤੈਨੂੰ। ਅਸਲ ਨਾ ਤੁਹਾਡੇ ਦੋਨੇ ਭੈਣਾਂ ਦਾ ਪਿੰਡ ਹੀ ਮਾੜਾਗਾ, ਜਦੋਂ ਜਿਹੜੇ ਘਰ 'ਚ ਪੈ ਗਿਆ ਸਾਰਾ ਖਲਾਰਾ ਹੀ ਪੈਂਦਾ।
ਹਾਂ ਤੂੰ ਹੀ ਚੰਗਾਗਾ, ਅਸੀਂ ਤਾਂ ਆਪੇ ਹੀ ਮਾੜੀਆਂ ਭਾਈ। ਨਾ ਵਿਆਹ ਕਰਾਉਂਦਾ ਫਿਰ ਉਹਦੇ ਨਾਲ, ਤੂੰ ਮੇਰੇ ਨਾਲ ਕਰਾ ਲਿਆ, ਤੂੰ ਹੀ ਜਵਾਬ ਦੇ ਦਿੰਦਾ, ਮੈਂ ਤਾਂ ਸੌਖੀ ਰਹਿੰਦੀ ਆਪਦੇ ਘਰੇ।
ਵਿਆਹ ਕਰਾਉਣਾ। ਅਸਲ ਦੇ ਵਿੱਚ ਸਹੀ ਗੱਲ ਦੱਸਾਂ, ਕਰਮ ਤਾਂ ਮੇਰੇ ਮਾੜੇ ਆ, ਜਦੋਂ ਰਿਸ਼ਤਾ ਹੋਇਆ ਹੋਇਆ ਮਸਾਂ, ਪਹਿਲਾਂ ਦਿਹਾੜੀਆਂ ਕੀਤੀਆਂ, ਤੇ ਦੂਜੀ ਗੱਲ ਰਹੀ ਜਦੋਂ ਵੀ ਰਿਸ਼ਤਾ ਕੀਤਾ ਐਡਾ ਵੱਡਾ ਲੁਕੋ ਰੱਖਿਆ ਨਾ। ਤੁਹਾਨੂੰ ਕੀ ਗੱਲ, ਤੁਸੀਂ ਧੀਆਂ ਵਾਲੇ ਸੀ, ਤੁਹਾਨੂੰ ਪਤਾ ਨਹੀਂ ਸੀਗਾ ਵੀ ਜਵਾਕ ਹੋਣ ਵੇਲੇ ਬੰਦਾ ਕਿਹੋ ਜਿਹਾ ਹੁੰਦਾ ਤੇ ਨਾ ਹੋਣ ਵੇਲੇ ਕਿਹੋ ਜਿਹਾ ਹੁੰਦਾ?
ਨਾ ਮੇਰੀ ਗੱਲ ਸੁਣ, ਤੈਨੂੰ ਆਹ ਗੱਲਾਂ ਹੁਣ ਤਾਂ ਦਿਖ ਗਈਆਂ, ਪਹਿਲਾਂ ਕੀ ਸੁੱਤਾ ਪਿਆ ਸੀ ਕਿਤੇ? ਪਹਿਲਾਂ ਨਹੀਂ ਦੀਂਦਾ ਸੀ। ਨਾਲੇ ਭਾਈ ਮੇਰੇ ਤੋਂ ਨਹੀਂ ਨਾ ਬੋਲਿਆ ਜਾਂਦਾ, ਆਹ ਗੱਲਾਂ ਨਾ ਮੇਰੇ ਮਾਂ ਪਿਓ ਨਾਲ ਕਰ ਲੋ ਜਾ ਕੇ, ਐਵੇਂ ਮੇਰਾ ਨਾ ਦਿਮਾਗ ਖਾ ਇੱਥੇ।
ਅੱਛਾ, ਮਾਂ-ਬਾਪ, ਤੇਰੇ ਮਾਂ-ਬਾਪ ਕਿਹੜਾ ਸੌਖੇ ਨੇ, ਸਾਰੇ ਪਾਸੇ ਦੇਖਣੇ ਪੈਂਦੇ ਆ। ਉਹ ਤਾਂ ਆਪ ਵਿਚਾਰੇ ਔਖੇ ਕਰੇ ਪਏ ਆ ਤੁਸੀਂ।
ਹੈ ਨਹੀਂ ਤਰਸ ਆਉਂਦਾ ਤੇ ਬਕਵਾਸ ਕਿਉਂ ਕਰੀ ਜਾਂਦਾ ਇੱਥੇ ਮੇਰੇ ਨਾਲ ਖੜਾ? ਲੱਕੀ, ਮੇਰੇ ਤੋਂ ਨਾ ਕੁਝ ਬੋਲਿਆ ਜਾਊਗਾ, ਤੂੰ ਵਗ ਜਾ, ਜਾ ਜਾਂ ਟੱਪ ਜਾ ਇੱਥੋਂ,
ਬੋਲਿਆ ਜਾਊਗਾ ਨਾਲੇ ਹੋਰ
ਐਵੇਂ ਫਾਲਤੂ ਬਕਵਾਸ ਕਰੀ ਜਾਂਦਾ ਗਾ। ਐ ਨਾ ਦੇਖਣਾ ਨਹੀਂ ਵੀ ਬੰਦਾ ਠੀਕ ਆ ਜਾਂ ਨਹੀਂ ਠੀਕ, ਆ ਕੇ ਲੱਗ ਜਾਣਾ ਬੋਲਣ।
ਬਕਵਾਸ।
ਸੋਨੂੰ ਤਾਂ ਨਾ ਸਾਰੇ ਟੱਬਰ ਨੂੰ ਲੜਾਈ 'ਚ ਪਤਾ ਨਹੀਂ ਕੀ ਦਿਖਦਾਗਾ, ਲੜਦੇ ਹੀ ਰਹਿੰਦੇ ਆ ਸਾਰਾ।
ਇੱਕ ਨਾਲੇ ਨਾ ਐਵੇਂ ਬੇਫਾਲਤੂ ਦੀ ਗੱਲ ਕਰਨ ਦੀ ਕੋਈ ਲੋੜ ਨਹੀਂ। ਮੈਨੂੰ ਤੇਰੀ ਉਹ ਮਾਸੀ ਮੂਸੀ ਦਾ ਨੰਬਰ ਦੇ, ਨਹੀਂ ਮੈਂ ਲੱਭ ਕੇ ਉਹਦੇ ਘਰੇ ਜਾਊਂ ਸਿੱਧਾ।
ਲੈ ਉਹਦੇ ਕੀ ਸਾਰੇ ਆ, ਉਹਨੇ ਕੀ ਕਰਤਾ? ਉਹ ਤਾਂ ਅਗਲੀ ਘੰਟਾ ਹੀ ਆ।
ਉਹਨੇ ਜ- ਉਹਨੇ ਜੋ ਵੀ ਹੋਇਆ, ਜਿੱਥੇ ਜੋਤੀ ਗਈ ਆ, ਮੈਨੂੰ ਸਭ ਪਤਾ ਕਿੱਥੇ ਗਈ ਆ, ਤੇ ਉਹਦੇ ਮੂੰਹੋਂ ਮੈਂ ਕਢਵਾ ਕੇ ਹਟੂੰ ਇਹ ਗੱਲ।
ਤੁਸੀਂ ਨਾ ਇਹੋ ਜਿਹੇ ਬਹੁਤ ਆ, ਕੋਈ ਵੀ ਗੱਲ ਹੁੰਦੀ ਨਾ ਅਗਲੇ ਤੇ ਥੋਪਣ ਲੱਗੇ ਮਿੰਟ ਲਾਉਣੇ ਆ। ਤੁਹਾਡਾ ਟੱਬਰ ਹੀ ਸਾਰਾ ਇਹੋ ਜਿਹਾ ਗਾ।
ਅੱਛਾ, ਸਾਡਾ ਟੱਬਰ ਤਾਂ ਚੱਲ ਜਿਹਾ ਹੈਗਾ, ਤੁਹਾਡਾ ਟੱਬਰ ਕਿੰਨਾ ਕੁ ਚੰਗਾ, ਦੱਸਾਂ ਸਾਰੇ ਟੱਬਰ ਬਾਰੇ
ਕੀ ਕਰਤਾ ਸਾਡੇ ਟੱਬਰ ਨੇ?
ਗੱਲ ਮੈਂ।
ਭਾਈ ਜੇ ਤੁਸੀਂ ਸਾਨੂੰ ਇਹੋ ਜਿਹੇ ਮਿਲੇ ਨਾ ਤਾਂ ਹੀ ਅਸੀਂ ਵੀ ਇਹੋ ਜਿਹੀਆਂ ਹੋਵਾਂਗਾ, ਨਹੀਂ ਵਧੀਆ ਸੀ ਆਪਦੇ ਘਰੇ।
ਹਮ, ਆਹੋ ਸਾਰੀ ਗੱਲ ਸਾਡੇ ਤੇ ਆ ਗਈ। ਤੇ ਜਿਹੜੇ ਤੈਨੂੰ ਟੱਕਰੇ ਸੀਗੇ ਉਹ ਜੱਗੀ ਵਰਗੇ ਚੰਗੇ ਆ ਹੈ, ਤੈਨੂੰ ਅੱਜ ਵੀ ਉਹ ਚੰਗੇ ਲੱਗਦੇ ਆ, ਤੂੰ ਉਹਨਾਂ ਨੂੰ ਮਾੜਾ ਨਹੀਂ ਕਹਿਣਾ। ਸਾਡੇ ਟੱਬਰ ਜਿੱਥੇ ਤੇ ਖਾਨੀ ਆ ਪੀਨੀ ਆ, ਉੱਥੇ ਤੂੰ ਮਾੜਾ ਕਹਿਣੀ ਆ।
ਨਾ ਖਾਣ ਪੀਣ ਨੂੰ ਕੀ ਤੁਸੀਂ ਫੀਰ ਫ੍ਰੀ ਖਵਾਉਣੇ ਪਿਆਉਣੇ ਹੋ ਮੈਨੂੰ? ਆ ਸਾਰਾ ਦਿਨ ਨਾ ਤੁਹਾਡਾ ਇਸ ਹਾਲਤ 'ਚ ਵੀ ਗੋਲਾ ਧੰਦਾ ਕਰਦੀ ਰਹਿਣੀ ਆ।
ਅੱਛਾ, ਗੋਲਾ ਧੰਦਾ ਨਾ ਜੱਗੀ ਕੀ ਤੈਨੂੰ ਗੱਦੀ ਤੇ ਬਿਠਾ ਕੇ ਰੱਖਦੇ ਸੀ? ਉੱਥੇ ਤਾਂ ਬਥੇਰੀ ਤੰਗ ਸੀ, ਕੁੱਟਮਾਰ ਹੁੰਦੀ ਸੀ, ਇੰਨਾ ਕੁਝ ਹੁੰਦਾ ਸੀਗਾ, ਉੱਥੇ ਤਾਂ ਤੂੰ ਬੜੀ ਸੌਖੀ ਸੀਗੀ।
ਆਹੋ, ਮੈਨੂੰ ਨਾ ਮਿਹਣੇ ਜੇ ਨਾ ਮਾਰ, ਠੀਕ ਆ ਨਾ? ਆਪਦਾ ਚੁੱਪ ਕਰਕੇ ਨਾ ਕੰਮ ਕਰ ਲੈ ਕੋਈ, ਲੱਭ ਲੈ ਆਪਦੀ ਜੋਤੀ ਨੂੰ ਜਾ।
ਗੱਲ ਮਿਹਣਿਆਂ ਦੀ ਨਹੀਂ ਹੁੰਦੀ, ਗੱਲ ਮਿਹਣਿਆਂ ਦੀ ਨਹੀਂ ਹੁੰਦੀ, ਗੱਲ ਗੱਲ ਨੂੰ ਸਮਝਣ ਦੀ ਹੁੰਦੀ ਆ। ਇੱਥੇ ਤੇਰੀ ਸਭ ਪੁੱਗਦੀ ਆ,
ਤੁਸੀਂ ਤਾਂ ਬਾਹਲਾ ਸਮਝਦੇ ਆ ਨਾ। ਹਾਂ, ਮੇਰੀ ਤਾਂ ਬਾਹਲੀ ਪੁੱਗਦੀ ਆ, ਘਰ 'ਚ ਹਰੇਕ ਕੰਮ ਮੈਨੂੰ ਪੁੱਛ ਕੇ ਹੁੰਦਾ ਨਾ।
ਤੂੰ ਤਾਂ ਫੇਰ ਵੀ ਤੰਗ ਆ ਇੱਥੇ, ਨਾਲ ਤੇਰੀ ਪੁੱਗਦੀ ਆ, ਨਾਲੇ ਤੈਨੂੰ ਮੈਂ ਸਮਝਦਾ ਗੱਲ, ਮੈਂ ਫੇਰ ਵੀ ਤੂੰ ਮੈਂ ਸਮਝਦਾ ਤੈਨੂੰ।
ਕੌਣ ਸਮਝਦਾ, ਕੌਣ ਸਮਝਦਾ? ਐ ਬਹਿ ਜਾ ਟੇਕੇ, ਤੂੰ ਰਹਿਣ ਦੇ, ਮੈਨੂੰ ਤਾਂ ਨਾ ਹੀ ਸਮਝ, ਲੋੜ ਨਹੀਂ ਮੈਨੂੰ ਤੇਰੇ ਸਮਝਣ ਦੀ।
ਇੰਨਾ ਮਾੜਾ ਕਰਕੇ ਵੀ ਤੇਰੀ ਮੈਂ ਬਾਰ-ਬਾਰ ਸੋਚਦਾ ਵੀ ਯਾਰ ਕੋਈ ਗੱਲ ਨਹੀਂ, ਫੇਰ ਵੀ ਉਹਦੇ ਕੋਲ ਤੇਰਾ ਜਵਾਕ ਆ।
ਕਾਹਨੂੰ ਸੋਚਦਾ, ਰਹਿਣ ਦੇ, ਤੂੰ ਤਾਂ ਨਾ ਹੀ ਸੋਚਿਆ ਕਰ, ਮੈਨੂੰ ਤਾਂ ਤੇਰੇ ਸੋਚਣ ਦੀ ਲੋੜ ਨਹੀਂ।
ਜਿੱਦਣ ਮੈਂ ਸੋਚਣਾ ਜਿੱਦਣ ਮੈਂ ਸੋਚਣਾ ਬੰਦ ਕਰਤਾ ਨਾ, ਉਦੋਂ ਪਛਤਾਏਂਗੀ।
ਵਗ ਜਾ ਜਾ, ਤੂੰ ਕਰ ਦੇ ਬੰਦ ਸੋਚਣਾ, ਕਿਉਂ ਸੋਚਦਾਗਾ? ਤੈਨੂੰ ਕੌਣ ਕਹਿੰਦਾ ਵੀ ਸੋਚ?
ਚੁੱਪ ਕਰਕੇ ਐਂ ਕਰ, ਇਹ ਤੈਨੂੰ ਸੋਚਣ ਤੇ ਜ਼ਿਆਦਾ ਹੋ ਨਾ, ਮੇਰੇ ਬੱਚੇ ਦੀ ਸਫਾਈ ਕਰਾ ਦੇ, ਠੀਕ ਆ? ਲੋੜ ਨਹੀਂ,
ਤੇਰਾ ਨਾ ਇਸ ਬੱਚੇ ਨਾਲ ਕੁਛ ਨਹੀਂ ਰਿਹਾ ਹੁਣ, ਚੁੱਪ ਕਰਕੇ ਵਗ ਜਾ ਇੱਥੋਂ, ਨਾ ਮੇਰਾ ਦਿਮਾਗ ਖਰਾਬ ਕਰ, ਮੈਂ ਠੀਕ ਨਹੀਂ ਹੈਗੀ ਸੱਚੀ, ਵਾਰ-ਵਾਰ ਕਹੀ ਨਹੀਂ ਜਾ ਵਗ ਜਾ।
ਤੂੰ ਤਾਂ ਚਾਹੁੰਣੀ ਆ
ਜੇ ਕਿਸੇ ਦਾ ਆਪਾਂ ਦੁੱਖ ਵੰਡਾ ਨਹੀਂ ਨਾ ਸਕਦੇ, ਕਿਸੇ ਨੂੰ ਹੋਰ ਦੁੱਖ ਨਹੀਂ ਦੇਈਦਾ ਹੁੰਦਾ।
ਹੂੰ, ਪੜਾ ਨਹੀਂ ਸਕਦੇ। ਉਹ ਮੈਂ ਤਾਂ ਦੁੱਖ ਬਣਾਉਣ ਛੱਡ ਤੇਰੀ ਹਰ ਗੱਲ ਸੁਣਦਾ, ਪਰ ਤੂੰ ਹੀ ਪੈਰ 'ਚ ਪੈਰ ਨਹੀਂ ਲੱਗਣ ਦਿੰਦੀ। ਉਹਦੇ ਕੋਲ ਵਗ ਜਾ।
ਲੱਕੀ ਰਹਿਣ ਦੇ, ਬਸ ਬਹੁਤ ਹੋ ਗਿਆ, ਇਹਨਾਂ ਚੱਕਵਾਂ ਚੁੱਲ੍ਹਾ ਨਾ ਨਾ ਬਣ। ਆ ਤੇਰੀਆਂ ਗੱਲਾਂ 'ਚ ਨਾ ਪਹਿਲਾਂ ਆ ਗਈ ਮੈਂ।
ਤੂੰ ਨੰਬਰ ਦੇਣਾ ਕਿ ਨਹੀਂ?
ਨਹੀਂ ਦੇਣਾ,
ਫਿਰ ਪਤਾ ਕਰਕੇ ਮੈਂ ਉਹਨਾਂ ਦੇ ਘਰੇ ਜਾਣਾ ਹੁਣ।
ਤੂੰ ਨਾ ਕਰ ਲੈ ਜਿਹੜਾ ਕੁਛ ਕਰਨਾ। ਜੇ ਉਹ ਚੰਗੀ ਆ ਨਾ ਤੇ ਉਹ ਭੈੜੀ ਵੀ ਬਥੇਰੀ ਆ, ਉਹ ਜਲੂਸ ਕੱਢ ਦੂਗੀ ਤੁਹਾਡਾ, ਸਾਡੇ ਵਰਗੀ ਨਾ ਜਾਣੀ।
ਲੱਖ ਪੈੜੀ ਹੋਵੇ ਫਿਰ ਕੱਢਦੇ ਆ ਫਿਰ, ਜਿਹੜੀ ਗੱਲ ਹੈਗੀ ਆ ਤਾਂ ਅਸੀਂ ਪੁੱਛ ਕੇ ਹਟਾਂਗੇ।
ਉਹਨੂੰ ਕੀ ਪੁੱਛੇਗਾ? ਇੱਕ ਦਿਨ ਜੇ ਵਿਚਾਰੀ ਆ ਗਈ ਤਾਂ ਤੁਹਾਡੇ ਸਾਰਿਆਂ ਦੇ ਅੱਗ ਲੱਗੀ ਪਈ ਆ, ਉਹ ਆ ਗਈ ਆ ਗਈ।
ਹੁਣ ਉਹ ਫੋਨ ਜੋਤੀ ਲੈ ਗਈ ਚੱਕ ਕੇ, ਜਵਾਕ ਲੈ ਗਈ ਚੱਕ ਕੇ ਨਾ, ਇੱਥੇ ਮੋਹ ਪ੍ਰੇਮ ਉਹਦਾ ਕਾਹਦਾ ਗਾ, ਗਾਹਾਂ ਦੂਜੇ ਥਾਈਂ ਆ ਕੇ ਵੜਦੀ ਆ।
ਬਾਈ ਮੋਹ ਪਿਆਰ ਸੀ ਅਗਲੀ ਦਾ। ਮੇਰੇ ਨਾਲ ਸੀ ਜੋਤੀ ਉਹਦਾ ਮਾਸੀ ਦਾ, ਫਿਰ ਕੀ ਹੋ ਗਿਆ ਜੇ ਉਹ ਆ ਗਈ ਤਾਂ?
ਚੱਲ ਜਾਣਦਾ ਮੈਂ ਚੰਗੀ ਤਰ੍ਹਾਂ ਤੇਰੀ ਮਾਸੀ ਨੂੰ, ਠੀਕ ਆ?
ਫਿਰ ਜਾਣਦਾ ਹੋਏਗਾ ਭਾਈ, ਬਸ ਤੇਰੇ ਅੱਗ ਐ ਲੱਗੀ ਪਈ ਆ ਵੀ ਉਹ ਜੱਗੀ ਦੀ ਰਿਸ਼ਤੇਦਾਰ ਆ, ਬਸ ਹੋਰ ਕੋਈ ਗੱਲ ਨਹੀਂ।
ਹੁਣ ਮੈਂ ਕਰਦਾ ਗੱਲ, ਜਿਵੇਂ ਮਰਜ਼ੀ ਲਾ ਲਾ, ਉਵੇਂ ਲੱਗੀ ਹੋਈ ਸਾਡੇ ਤੱਕ।
ਆਹੋ ਲੱਗੀ ਹੋਵੇ ਫਿਰ ਜਾਂ ਕਰ ਲੋ ਕੀ ਕਰਨਾ ਹੈਗਾ।
ਹੁਣ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਕੋਈ ਨਾ ਕੋਈ ਉਂਗਲ ਉਹਨੂੰ ਜ਼ਰੂਰ ਲੈ ਕੇ ਜਾਊ, ਨਾਲੇ ਜਵਾਕ ਗਿਆ ਤੇ ਨਾਲੇ ਜੋਤੀ ਗਈ, ਨਾਲੇ ਫੋਨ ਲੈ ਗਈ ਚੱਕ ਕੇ।
ਤੇ ਜੇ ਉਹ ਇੱਥੇ ਹੀ ਫਿਰਦੀ ਹੋਈ, ਨਾ ਹੀ ਕਿਤੇ ਗਈ ਹੋਈ, ਫੇਰ ਪਹਿਲਾਂ ਅਗਲੀ ਨੂੰ ਲੱਭ ਤਾਂ ਲੈ, ਕਿਸੇ ਤੇ ਇਲਜ਼ਾਮ ਲਾਈ ਜਾਂਦਾ।
ਉਹ ਤਾਂ ਪੁੱਛੂਗਾ ਪੁੱਛੂਗਾ ਤਾਂ ਮੈਂ ਹੈਗਾ ਉਹਨਾਂ ਨੂੰ।
ਪੁੱਛ ਲਈ, ਕਰ ਲਈ, ਤੂੰ ਕੀ ਕਰਨਾ। ਇਹਨਾਂ ਨਾਲ ਬੋਲਣਾ ਕਿਹੜਾ ਕਿਤੇ ਸੌਖਾ ਪਿਆ, ਪਤਾ ਨਹੀਂ ਕਿਹੋ ਜਿਹਾ ਮੋਟੀ ਮੱਤ ਦਾ, ਸਾਰਾ ਦਿਨ ਨਾ ਬੋਲ ਬੋਲ ਕੇ ਵੀ ਨਹੀਂ ਥੱਕਦੇ ਇਹ ਤਾਂ।
ਹੈਗਾ ਘਰੇ ਕੋਈ?
ਕੌਣ ਹੈ ਬਾਈ?
ਹੈ ਕੋਈ?
ਕੌਣ ਹੈ ਬਾਈ?
ਆਹ ਅੱਛਾ, ਸਤਿ ਸ੍ਰੀ ਅਕਾਲ ਮਾਸੀ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ, ਅੱਜ ਕਿਵੇਂ?
ਉਹ ਅੱਜ ਕਾਹਨੂੰ ਬਸ ਵੀਰਪਾਲ ਨੂੰ ਬਥੇਰਾ ਪੁੱਛਿਆ, ਜੋਤੀ ਤਾਂ ਕਿਤੇ ਬਾਗੀ ਹੁਣ। ਮੈਂ ਤਾਂ ਤੁਹਾਡਾ ਮਸਾਂ ਪਤਾ ਕੀਤਾਗਾ।
ਕਿਉਂ ਕਿੱਥੇ? ਕਿਉਂ ਪਤਾ ਕਰਨ ਨੂੰ ਮੇਰਾ ਕੀ ਸੀ? ਤੂੰ ਵੀਰਪਾਲ ਕੋਲ ਜਾਂ ਜੋਤੀ ਕੋਲ ਮੇਰਾ ਨੰਬਰ ਲੈ ਲੈਂਦਾ ਤੇ ਮੈਨੂੰ ਸਿੱਧੀ ਕਾਲ ਕਰ ਲੈਂਦਾ।
ਲੰਬਰ ਕਾਹਨੂੰ ਦਿੰਦੀਆਂ ਨੇ ਜੀ ਉਹ, ਉਹ ਤਾਂ ਬਾਲੀਆਂ ਚੱਕਵੀਆਂ ਹੋ ਰਹੀਆਂ ਨੇ। ਮੈਂ ਤਾਂ ਤੁਹਾਡਾ ਪਤਾ ਵੀ ਮਸਾਂ ਤੁਹਾਡੇ ਰਿਸ਼ਤੇਦਾਰੀ ਚੋਂ ਪਤਾ ਕੀਤਾਗਾ।
ਲੈ, ਐਡੀ ਕੀ ਗੱਲਬਾਤ ਹੋ ਗਈ ਸੀ?
ਬਸ ਪੁੱਛੋ ਨਾ ਗੱਲਬਾਤ ਕੀ ਹੋਣੀ ਆ।
ਨਹੀਂ, ਤੂੰ ਖੁੱਲ ਕੇ ਦੱਸ, ਕਹਿਣਾ ਕੀ ਚਾਹੁੰਦਾ ਵਾ?
ਚਲੋ ਛੱਡੋ ਗੱਲਬਾਤ ਤਾਂ ਮੈਂ ਕੀ ਕਹਿਣੀ ਆ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਤੁਸੀਂ ਕਿਵੇਂ ਕਹਾਂ ਹੁਣ ਤੁਹਾਨੂੰ, ਜਦ ਤੁਸੀਂ ਸਾਡੇ ਘਰ ਚ ਆਏ ਹੋਗੇ ਉਦੋਂ ਤੁਹਾਡੀ ਜੋਤੀ ਨਾਲ ਕੀ ਗੱਲ ਹੋਈ ਸੀਗੀ?
ਹੂੰ ਜੋਤੀ ਨਾਲ ਤਾਂ ਮੇਰੀ ਕੋਈ ਗੱਲ ਨਹੀਂ ਹੋਈ।
ਦੇਖੋ ਕਿਤੇ ਨਾ ਕਿਤੇ ਸਾਡੇ ਟੱਬਰ ਦੇ ਦਿਮਾਗ 'ਚ ਤਾਂ ਇਹ ਗੱਲ ਆ ਰਹੀ ਹੈ ਨਾ। ਦੇਖੋ ਅੱਜ ਸਵੇਰ ਦੀ ਜੋਤੀ ਘਰੇ ਨਹੀਂ ਹੈਗੀ ਤੇ ਨਾ ਹੀ ਮੁੰਡਾ ਗਾ ਘਰੇ।
ਤੇ ਫਿਰ ਮੈਨੂੰ ਕੀ ਪਤਾ, ਤੂੰ ਮੇਰੇ ਘਰੇ ਆ ਗਿਆ, ਦੇਖ ਲੈ ਜੇ ਹੈਗੀ ਆ ਜੋਤੀ ਤੇ ਲੈ ਜਾ ਆਪਦੀ ਜੋਤੀ ਨੂੰ।
ਓਹੋ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਇੱਥੇ ਬੁਲਾ ਲਿਆ ਉਹਨੂੰ ਜਾਂ ਉਹ ਤੁਹਾਡੇ ਕੋਲ ਆਈ ਹੈਗੀ। ਮੈਂ ਤਾਂ ਕਿਸੇ ਤੁਹਾਨੂੰ ਪੁੱਛਣ ਆਇਆਗਾ ਵੀ ਉਦੋਂ ਤੁਹਾਡੇ ਸ਼ਾਇਦ ਕੋਈ ਸਾਥੋਂ ਓਲੇ ਦੀ ਕੋਈ ਗੱਲ ਹੋਈ ਹੋਵੇ ਜਾਂ ਤੁਹਾਨੂੰ ਕਿਹਾ ਹੋਵੇ ਵੀ ਮੈਂ ਇੱਥੇ ਰਹਿਣਾ ਨਹੀਂ, ਜਾਂ ਜੋ ਵੀ ਗੱਲ ਹੋਈ ਹੋਵੇ ਤਾਂ ਸਾਨੂੰ ਦੱਸ ਦਿਓ, ਸਾਨੂੰ ਲੱਭਣ 'ਚ ਆਸਾਨੀ ਹੋ ਜੇ। ਦੇਖੋ ਜੀ ਪਹਿਲਾਂ ਮਾਸੀ ਮੈਂ ਤਾਂ ਬਹੁਤ ਔਖੀ ਲੱਭੀ ਆ ਉਹ, ਪਹਿਲਾਂ ਵੀ ਇੱਕ ਵਾਰੀ ਉਹ ਬਾਗੀ ਸੀਗੀ, ਹੁਣ ਨਹੀਂ ਚਾਹੁੰਦਾ।
ਜਦੋਂ ਤੈਨੂੰ ਪਤਾ ਵੀ ਉਹ ਚਲ ਜਾਂਦੀ ਹੈ, ਫਿਰ ਆਪਦੇ ਭਾਈ ਗੌਰ ਰੱਖੋ। ਤੁਸੀਂ ਦੂਜਿਆਂ ਤੇ ਕਿਵੇਂ ਬਲੇਮ ਲਾ ਸਕਦੇ ਹੋ ਇਸ ਗੱਲ ਦਾ?
ਓਹੋ, ਗੌਰ ਕਾਹਦੀ ਰੱਖੀਏ? ਗੌਰ ਤਾਂ ਹੁਣ ਤਾਂ ਰੱਖੀਏ ਜੇ ਕੋਈ ਘਰ 'ਚ ਬੰਦਾ ਚੱਜਦਾ ਹੋਵੇ। ਵੀਰਪਾਲ ਆ, ਉਹ ਨਹੀਂ ਮੇਰੀ ਗੱਲ ਕਹੀ ਕਿ ਸੁਣਦੀ, ਮੇਰੀ ਮਾਂ ਨੇ ਤਾਂ ਸੁਣਨੀ ਕੀ ਆ, ਬਸ ਸੁਣਨ ਵਾਲੀ ਜੋਤੀ ਸੀ ਮਾੜਾ ਮੋਟਾ, ਉਹ ਵੀ ਹੁਣ ਤੜਿੰਗ ਰਹਿੰਦੀ ਸੀਗੀ, ਉਹ ਵੀ ਹੁਣ ਪਤਾ ਨਹੀਂ ਕਿੱਧਰ ਚਲੀ ਗਈ।
ਦੇਖ, ਮੇਰੀ ਗੱਲ ਸੁਣ ਲੈ, ਤੂੰ ਮੇਰੇ ਘਰ ਤੱਕ ਆਇਆ, ਚਾਹ ਪਾਣੀ ਮਿਲੂਗਾ ਤੈਨੂੰ, ਇੱਜ਼ਤ ਮਿਲੂਗੀ। ਪਰ ਜੇ ਤੂੰ ਕਹੇ ਜੋਤੀ ਦੀ ਗੱਲ, ਨਾ ਜੋਤੀ ਦਾ ਮੈਨੂੰ ਅੱਜ ਪਤਾ, ਨਾ ਜੋਤੀ ਦਾ ਮੈਨੂੰ ਕੱਲ ਪਤਾ ਸੀ। ਤੇਰੇ ਘਰੇ ਗਈ ਆ, ਜੋਤੀ ਨਾਲ ਮੇਰੀ ਗੱਲ ਜ਼ਰੂਰ ਹੋਈ ਆ, ਨਾ ਉਹਨੇ ਮੈਨੂੰ ਕਿਤੇ ਜਾਣ ਬਾਰੇ ਗੱਲ ਕੀਤੀ ਹੈ, ਨਾ ਮੇਰੇ ਨਾਲ ਕੋਈ ਹੋਰ ਗੱਲ ਕੀਤੀ ਹੈ। ਬਾਕੀ ਤੂੰ ਕੀ ਚਾਹੁੰਨਾ ਉਹ ਦੱਸ ਦੇ।
ਦੇਖੋ ਮਾਸੀ ਜੀ, ਚਾਹ ਪਾਣੀ ਦੀ ਤਾਂ ਮੈਨੂੰ ਲੋੜ ਨਹੀਂ, ਠੀਕ ਆ? ਚਾਹ ਪਾਣੀ ਕੋਲ ਤਾਂ ਮੈਂ ਰੱਜਿਆ ਤੇ ਆਇਆਂਗਾ। ਬਸ ਗੱਲ ਇੱਕ ਮੈਂ ਕਰਦਾ, ਵੀ ਜੇ ਤੁਹਾਨੂੰ ਜੋਤੀ ਦਾ ਪਤਾ ਵੀ ਲੱਗਦਾ, ਜੇ ਹੁਣ ਨਹੀਂ ਪਤਾ ਤਾਂ ਤੁਹਾਨੂੰ ਅੱਗੇ ਪਤਾ ਲੱਗਦਾ, ਤਾਂ ਮੈਨੂੰ ਮੇਰੇ ਫੋਨ ਤੇ ਜ਼ਰੂਰ ਦੱਸ ਦਿਓ, ਠੀਕ ਹੈ? ਕਮ ਸੇ ਕਮ ਵੀਰਪਾਲ ਨੂੰ ਦੱਸ ਦਿਓ, ਉਹ ਮੈਨੂੰ ਦੱਸਣਾ ਹੋਇਆ ਦੱਸ ਦੂ, ਨਹੀਂ ਉਹਦੀ ਮਰਜ਼ੀ ਆ।
ਕੋਈ ਗੱਲ ਨਹੀਂ ਬਈ, ਜਦੋਂ ਮੈਨੂੰ ਜੋਤੀ ਦਾ ਪਤਾ ਲੱਗੂ ਨਾ, ਮੈਂ ਵੀਰਪਾਲ ਨੂੰ ਕਿਉਂ, ਮੈਂ ਸਿੱਧਾ ਤੈਨੂੰ ਹੀ ਕਾਲ ਕਰ ਦੂੰ।
ਤੇ ਦੂਜੀ ਗੱਲ, ਮਾੜਾ ਜਿਹਾ ਵੀਰਪਾਲ ਨੂੰ ਸਮਝਾ ਜ਼ਰੂਰ ਦਿਓ, ਕਿਉਂਕਿ ਦੇਖੋ ਹੁਣ ਤੁਹਾਨੂੰ ਵੀ ਗੱਲ ਦਾ ਪਤਾ ਵੀ ਗੱਲ ਕਿੱਥੋਂ ਕਿੱਥੇ ਜਾ ਰਹੀ ਹੈ। ਦੇਖੋ ਹੁਣ ਆਪਾਂ ਜੇ ਕਹੀਏ ਜੱਗੀ ਦੇ ਤਾਂ ਉਹ ਰਹਿ ਨਹੀਂ ਸਕਦੀ ਤੇ ਨਹੀਂ ਅਗਲਾ ਕੋਈ ਰੱਖੇ, ਠੀਕ ਹੈ ਉਹਨੂੰ। ਤੇ ਰਹੀ ਗੱਲ ਦੂਜੀ, ਜਿੰਨਾ ਚਿਰ ਉਹ ਉਸ ਘਰ ਦੇ ਵਿੱਚ ਰਹੂਗੀ ਉਹਨੂੰ ਕਹਿੰਦੇ ਮੇਰੀ ਬਣ ਕੇ ਰਵੇ, ਕਿਉਂਕਿ ਅੱਜ ਵੀ ਉਹ ਸਿਰਫ ਤੁਹਾਡੇ ਗੁਣ ਗਾਉਂਦੀ ਆ ਉੱਥੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਘਰ 'ਚ ਆਪਾਂ ਰਹਿੰਦੇ ਆ, ਜੇ ਆਪਾਂ ਉੱਥੇ ਹੀ ਖਾ ਪੀ ਕੇ ਸ਼ੇਕ ਕਰਾਂਗੇ ਤਾਂ ਕੰਮ ਗਲਤ ਆ ਨਾ। ਉਹ ਹਰ ਟਾਈਮ ਸੋਨੂੰ ਕਹਿੰਦੀ ਰਹਿੰਦੀ ਆ, ਜੱਗੀ ਆਏ ਆ, ਜੱਗੀ ਚੰਗਾ, ਜੱਗੀ ਫਲਾਨਾ ਉਹ ਆ। ਤੁਹਾਨੂੰ ਇਹ ਗੱਲਾਂ ਦਾ ਪਤਾ ਨਹੀਂ, ਜਦੋਂ ਇਸ ਘਰ 'ਚ ਆਈ ਸੀ ਨਾ ਉਹ, ਉਦੋਂ ਉਹ ਬੰਦੇ ਨੂੰ ਬਹੁਤ ਮਾੜਾ ਕਹਿੰਦੀ ਸੀ, ਮੈਨੂੰ ਕੁੱਟਦਾ ਮਾਰਦਾ, ਨਸ਼ਾ ਪੱਤਾ ਕਰਦਾ, ਦਾਰੂ ਪੀਂਦਾ, ਹਨਾ। ਮੇਰੀ ਮਾਂ ਮਗਰ ਲੱਗ ਕੇ ਉਹਨੇ ਜੱਗੀ ਵਰਗੇ ਨੂੰ ਕੁਝ ਨਹੀਂ ਸਮਝਿਆ, ਤੇ ਮੇਰੀ ਮਾਂ ਉਹੋ ਜਿਹੀ ਸੀਗੀ। ਅਸਲ ਮੈਂ ਤਾਂ ਆਪਦੇ ਨੂੰ ਮਾੜਾ ਕਹਿਣਾਗਾ, ਜਦੋਂ ਉਹ ਇਹੋ ਜਿਹੇ ਨੇ ਮਗਰ ਲੱਗ ਕੇ ਮੈਨੂੰ ਸਾਡਾ ਕਰੇਵਾ ਭਰਾਤਾ। ਬਸ ਜਦੋਂ ਹੁਣ ਆਪ ਪ੍ਰੈਗਨੈਂਟ ਹੋ ਰਹੀ ਆ ਤਾਂ ਉਹ ਬੱਚੇ ਨੂੰ ਵੀ ਕੁਝ ਨਹੀਂ ਗਿਣਦੀ ਹੈਗੀ। ਮੈਨੂੰ ਤਾਂ ਕਹਿੰਦੀ ਤੇਰਾ ਬੱਚੇ ਤੇ ਕੋਈ ਹੱਕ ਹੀ ਹੈ ਨਹੀਂ। ਮੈਨੂੰ ਐਵੇਂ ਦੱਸ ਵੀ ਫਿਰ ਇਹਨੂੰ ਸਾਂਭਣ ਵਾਲਾ ਕੌਣ ਆ? ਨਾ ਤੂੰ ਜੱਗੀ ਦੀ ਕੰਨੀ ਹੈ, ਨਾ ਤੂੰ ਮੇਰੇ ਕੰਨੀ ਹੈ, ਕਿਸੇ ਇੱਕ ਦੀ ਤਾਂ ਬਣ ਕੇ ਚੱਲ ਲਾ।
ਥੋੜਾ ਜਿਹਾ ਤੈਨੂੰ ਵੀ ਸਮਝਣਾ ਚਾਹੀਦਾ ਵੀ ਉਹ ਕਿਹੜੇ ਹਾਲਾਤ ਦੇ ਵਿੱਚ ਹੈ। ਇਸ ਹਾਲਾਤ ਦੇ ਵਿੱਚ ਬੰਦੇ ਦਾ ਮਾਈਂਡ ਬਹੁਤ ਕੁਝ ਕਹਿੰਦਾ, ਜੇ ਤੂੰ ਨਹੀਂ ਸਮਝੇਗਾ ਫਿਰ ਉਹਨੂੰ ਸਮਝੂਗਾ ਕੌਣ?
ਮਾਸੀ, ਮੈਂ ਤਾਂ ਬਹੁਤ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੇਰੀ ਉਹ ਗੱਲ ਤਾਂ ਕੋਈ ਸੁਣਦੀ ਤੱਕ ਨਹੀਂ ਹੈਗੀ ਉਹ। ਮੈਨੂੰ ਬਥੇਰਾ ਕਹਿਣਾ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕਹਿੰਦੀ ਮੈਨੂੰ ਤੇਰੀ ਚੀਜ਼ ਦੀ ਲੋੜ ਨਹੀਂ, ਮੈਨੂੰ ਤੇਰੇ ਕੋਲ ਖੜਨ ਦੀ ਲੋੜ ਨਹੀਂ, ਤੂੰ ਜੋਤੀ ਕੋਲੇ ਬੈਠ। ਜੇ ਮੈਂ ਜੋਤੀ ਕੋਲੇ ਜਾਣਾ, ਉਹ ਕਹਿੰਦੀ ਤੂੰ ਵੀਰਪਾਲ ਨੂੰ ਕਿਉਂ ਪੁੱਛਦਾਗਾ, ਤੂੰ ਜਾ ਕੇ ਵੀਰਪਾਲ ਕੋਲੇ ਬੈਠ।
ਤੂੰ ਫਿਰ
ਆਹੀ ਆਹੀ ਗੱਲਾਂ ਦਾ ਮਚੇਵਾ ਕਰਕੇ ਮੈਨੂੰ ਲੱਗਦਾ ਜੋਤੀ ਉਸ ਘਰ ਨੂੰ ਛੱਡ ਕੇ ਚਲੀ ਗਈ।
ਤੂੰ ਵੀਰਪਾਲ ਨੂੰ ਫਿਰ ਪੁੱਛਿਆ ਵੀ ਕਿੱਦਣ, ਇਹ ਦੱਸ ਦੇ ਤੂੰ। ਤੈਨੂੰ ਇਹ ਕਿ ਮੈਨੂੰ ਕੁਝ ਪਤਾ ਨਹੀਂ ਹੈਗਾ। ਤੇ ਰਹੀ ਗੱਲ ਮੇਰੇ ਭਾਂਜੇ ਦੀ, ਉਹ ਬਹੁਤ ਚੰਗਾ ਸੀ, ਉਹ ਤਾਂ ਉਹਦੀ ਮੱਤ ਤੇ ਹੀ ਪੜਦਾ ਪੈ ਗਿਆ। ਵੀਰਪਾਲ ਜੇ ਅੱਜ ਵੀ ਆ ਜੇ ਨਾ ਤੇ ਉਹ ਅੱਜ ਵੀ ਰੱਖ ਲਏ ਉਹਨੂੰ। ਪਰ ਇੱਕ ਗੱਲ, ਅਸੀਂ ਕਿਸੇ ਦਾ ਬੱਚਾ ਨਹੀਂ ਪਾਲ ਸਕਦੇ, ਵੀਰਪਾਲ ਨੂੰ ਰੱਖ ਸਕਦੇ ਆ।
ਮਾਸੀ, ਇਹ ਗੱਲ ਤੁਹਾਨੂੰ ਕਹਿਣ ਦੀ ਲੋੜ ਨਹੀਂ, ਮੈਨੂੰ ਸੁਣਾਈ ਨਾ ਕਰੋ। ਇਹ ਗੱਲ ਮੈਂ ਬਹੁਤ ਟਾਈਮ ਪਹਿਲਾਂ ਕਹਿਤੀ, ਮੈਂ ਤੁਹਾਨੂੰ ਉਦੋਂ ਵੀ ਕਹੀ ਸੀ, ਮੈਂ ਜੋਤੀ ਨੂੰ ਵੀ ਕਹਿਣਾ ਵੀ ਦੇਖ ਜੇ ਵੀਰਪਾਲ ਸਫਾਈ ਕਰਾ ਦੇਣਾ ਬੱਚੇ ਦੀ ਤਾਂ ਜੱਗੀ ਕੋਲ ਮੈਨੂੰ ਆਪ ਛੱਡ ਕੇ ਆਊਂ, ਪਰ ਨਹੀਂ, ਉਹ ਕਹਿੰਦੀ ਮੈਂ ਇਹੋ ਜਿਹਾ ਪਾਪ ਹੀ ਨਹੀਂ ਕਰਨਾ। ਮੈਨੂੰ ਕਿਹਾ ਵੀ ਦੇਖ ਜੇ ਇਹੋ ਜਿਹਾ ਪਾਪ ਨਹੀਂ ਕਰਨਾ ਤਾਂ ਦੇਖ ਦਸ ਮਹੀਨੇ ਬਾਰਾਂ ਜਿੰਨਾ ਵੀ ਟਾਈਮ ਇੱਥੇ ਰਹਿਣਾ ਤਾਂ ਸਾਡੀ ਆਪ ਦੇ ਬਣ ਕੇ ਚੱਲ, ਠੀਕ ਆ, ਸਾਨੂੰ ਸਾਡਾ ਬੱਚਾ ਦੇ ਜੀ ਤੇ ਆਪ ਜਿੱਥੇ ਜਾਣਾ ਜਾਈ। ਕਹਿੰਦੇ ਮੈਂ ਬੱਚਾ ਵੀ ਨਹੀਂ ਦਿੰਦੀ, ਇਹ ਬੱਚਾ ਵੀ ਰੱਖਣਾ ਮੈਂ। ਮੈਂ ਕੀ ਗੱਲ, ਸਾਰੀ ਉਮਰ ਤੂੰ ਜਵਾਕ ਨੂੰ ਮਿਹਣੇ ਭਰਾਉਣੇ ਹੈਗੇ? ਨਾਲੇ ਰਹੀ ਗੱਲ ਦੂਜੀ ਮਾਸੀ ਜੀ, ਤੁਸੀਂ ਇੱਥੇ ਤਾਂ ਕਹੀ ਇਹਨੂੰ ਵੀ ਜੱਗੀ ਰੱਖ ਲੂਗਾ, ਪਰ ਜਿਹੜੀ ਬਾਅਦ ਚ ਵੀਰਪਾਲ ਨਾਲ ਹੋਣੀ ਹੈ ਨਾ, ਉਹ ਸਿਰਫ ਜੱਗੀ ਤੇ ਵੀਰਪਾਲ ਹੀ ਜਾਣ ਸਕਦੇ ਆ। ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਕੋਈ ਦੂਜਾ ਬੰਦੇ ਨੂੰ ਇੱਥੇ ਗਾਲਾਂ ਪੈਣ ਜਾਂ ਲੜੇ। ਨਾਲੇ
ਅੱਛਾ, ਪਹਿਲਾਂ ਨਹੀਂ ਦਿਖਿਆ ਤੈਨੂੰ?
ਪਹਿਲਾਂ ਦਿਖਦਾ ਸੀ, ਪਹਿਲਾਂ ਮੈਨੂੰ ਐਂ ਲੱਗਦਾ ਸੀ ਜੋਤੀ ਸ਼ਾਇਦ ਮੇਰੀ ਜ਼ਿੰਦਗੀ 'ਚੋਂ ਚਲੀ ਗਈ, ਉਹਨੇ ਕਦੇ ਨਹੀਂ ਆਉਣਾ, ਪਰ ਮੈਨੂੰ ਕੀ ਸੀ ਪਤਾ ਵੀ ਜੋਤੀ ਫੇਰ ਆ ਜੂਗੀ ਮੇਰੀ ਜ਼ਿੰਦਗੀ 'ਚ।
ਅੱਛਾ, ਤੂੰ ਇੱਕ ਜ਼ਿੰਦਗੀਆਂ ਨਾਲ ਨਹੀਂ, ਕਿੰਨੀਆਂ ਜ਼ਿੰਦਗੀਆਂ ਨਾਲ ਖੇਡ ਗਿਆ ਇਹ ਦੇਖਿਆ ਤੈਂ?
ਪਰ ਇਹਦੇ ਵਿੱਚ ਦੇਖੋ ਮਾਸੀ ਜੀ, ਮਸਲਾ ਸਾਰਾ ਹੱਲ ਹੋ ਸਕਦਾ ਜੇ ਤੁਸੀਂ ਚਾਹੋ ਤਾਂ। ਤੁਸੀਂ ਜੱਗੀ ਨੂੰ ਸਿਰਫ ਇੰਨੀ ਗੱਲ ਲਈ ਮਨਾ ਲਓ ਵੀ ਜਿਹੜਾ ਉਹਦੇ ਪੇਟ ਦੇ ਵਿੱਚ ਬੱਚਾ ਗਾ ਉਹ ਆਪਦਾ ਬੱਚਾ ਸਮਝ ਕੇ ਪਾਲੇ। ਦੇਖੋ ਮੈਂ ਵੀ ਪਾਲ ਹੀ ਰਿਹਾ, ਤੁਹਾਨੂੰ ਗੱਲ ਦਾ ਨਹੀਂ ਪਤਾ। ਜੋਤੀ ਜਦੋਂ ਸਾਡੇ ਘਰ ਚ ਆਈ ਸੀ ਨਾ ਤਾਂ ਉਹ ਉਦੋਂ- ਉਸ ਦਿਨ ਤੋਂ ਪ੍ਰੈਗਨੈਂਟ ਸੀ।
ਉਹ ਤਾਂ ਮੇਰੀ ਮਾਂ ਨੂੰ ਪਤਾ ਲੱਗਿਆ ਵੀ ਪਹਿਲਾਂ ਇਹਦੇ ਕੁੱਖ 'ਚ ਬੱਚਾ ਹੈਗਾ। ਮੈਂ ਉਹਦੇ ਨਾਲ ਸਟੈਂਡ ਬਣ ਕੇ ਖੜਿਆ, ਮੈਂ ਉਹਦੇ ਖਾਤਰ ਸਟੈਂਡ ਲਿਆ ਵੀ ਮੈਂ ਕਿਹਾ ਨਹੀਂ, ਇਹ ਬੱਚੇ ਨੂੰ ਆਪਾਂ ਪਾਲਾਂਗੇ। ਪਰ
ਉਹ ਤੇਰੇ ਘਰ 'ਚ ਜਾ ਚੁੱਕੀ ਸੀ, ਵੀਰਪਾਲ ਇਸ ਘਰ ਦੇ ਵਿੱਚ ਨਹੀਂ ਹੈਗੀ, ਤੇ ਅੱਖਾਂ ਤੇ ਪੱਟੀ ਕਿਵੇਂ ਬੰਨ ਲਈਏ ਅਸੀਂ ਇਸ ਗੱਲ ਦੀ? ਹੈ ਜਦੋਂ ਸ਼ਰੇਆਮ ਦਿਖ ਰਿਹਾ ਵੀ ਉਹ ਜੱਗੀ ਦਾ ਹੈ ਨਹੀਂ, ਜੱਗੀ ਕਿਵੇਂ ਇਸ ਗੱਲ ਨੂੰ ਮੰਨ ਲੂਗਾ?
ਫਿਰ ਜੱਗੀ ਇਸ ਗੱਲ ਨੂੰ ਨਹੀਂ ਮੰਨਦਾ। ਵੀਰਪਾਲ ਕਹਿੰਦੀ ਮੈਂ ਸਫਾਈ ਨਹੀਂ ਕਰਾਉਣੀ, ਮੇਰੀ ਮਾਂ ਕਹਿੰਦੀ ਮੈਂ ਬਗਾਨਾ ਜਵਾਕ ਨਹੀਂ ਰੱਖਣਾ, ਤੇ ਮੈਂ ਕਹਿਣਾ ਵੀਰ ਜੋਤੀ ਘਰੇ ਆ ਜੇ, ਤੇ ਤੁਸੀਂ ਕਹਿਣਾ ਉਹਨੂੰ ਜੱਗੀ ਦੇ ਵਸਾਉਣਾ। ਫਿਰ ਦੇਖੋ ਮਾਸੀ ਜੀ, ਤਾਂ ਗੱਲਾਂ ਸਾਰੀਆਂ ਆ- ਅੱਡੋ ਅੱਡੀ ਨੇ, ਸਾਰਿਆਂ ਦੇ ਮੂੰਹ ਅੱਡੋ ਅੱਡੀ ਆ। ਦੇਖੋ ਫਿਰ ਇਹ ਗੱਲ 'ਚ ਤਾਂ ਕੋਈ ਫਾਇਦਾ ਨਹੀਂ, ਠੀਕ ਆ? ਜੇ ਦੇਖੋ ਤੁਸੀਂ ਜੋਤੀ ਨੂੰ ਕਿਤੇ ਲੁਕੋਇਆ ਜਾਂ ਜੋਤੀ ਨੂੰ ਕੋਈ ਸ਼ੁੰਗਲ ਲਾ ਕੇ ਆਓ, ਤਾਂ ਮੈਨੂੰ ਗੱਲ ਹੁਣ ਦੱਸ ਦਿਓ।
ਮੈਂ ਤੈਨੂੰ ਆਉਣ ਸਾਰੇ ਗੱਲ ਕਹੀ, ਪਿਆਰ ਨਾਲ ਕਹੀ, ਇੱਜ਼ਤ ਨਾਲ ਕਹੀ। ਤੈਨੂੰ ਲੱਗਦਾ ਇੱਜ਼ਤ ਰਾਸ ਨਹੀਂ ਆ ਰਹੀ। ਮੈਂ ਤੈਨੂੰ ਕਿਹਾ ਮੇਰਾ ਘਰ ਫੋਲਣਾ, ਕਿਉਂ ਨਹੀਂ ਤੈਨੂੰ ਸਮਝ ਲੱਗਦੀ? ਤੂੰ ਸਿਰ ਤੇ ਹੀ ਚੜੀ ਜਾਂਦਾ ਬਿਨਾਂ ਮਤਲਬ ਤੋਂ ਹੀ।
ਦੇਖੋ ਮਾਸੀ ਜੀ, ਮੈਂ ਜਿਸ ਤਰ੍ਹਾਂ ਗੱਲ ਕਰ ਰਿਹਾ, ਘਰ ਫਰੋਲਣਾ ਤੇ ਕਿਸੇ ਨੂੰ ਪਿੱਛੇ ਲਾਉਣਾ, ਉਹ 'ਚ ਬਹੁਤ ਫਰਕ ਹੈਗਾ।
ਜਦੋਂ ਤੇਰੀ ਜੋਤੀ ਨੂੰ ਤੇਰੇ ਤੇ ਹੀ ਵਿਸ਼ਵਾਸ ਨਹੀਂ ਹੈਗਾ, ਜੋ ਏਡੀ ਸਟੈਂਡ ਵਾਲੀ ਸੀ ਤੇਰੇ ਵਿਸ਼ਵਾਸ ਤੇ ਖੜਦੀ, ਉਹ ਤਾਂ ਬਿਨਾਂ ਵਿਸ਼ਵਾਸ ਵਾਲੀ ਆ। ਫਿਰ ਫਿਰ ਤੂੰ ਇੱਥੇ ਧੱਕੇ ਖਾਣਾ ਹੈਗਾ ਸਾਡੇ ਕੋਲੇ।
ਮੇਰੇ ਨਾਲ ਚੰਗੇ ਜਾਣਦਾ ਤੁਸੀਂ ਜੋਤੀ ਨੂੰ, ਤੁਸੀਂ ਜਾਣਦੇ ਹੋ ਨਾ ਵੀ ਕਿਹੋ ਜਿਹੀ ਆ। ਮੈਂ ਤਾਂ ਤੁਹਾਨੂੰ ਪੁੱਛਣਾ ਆਇਆ ਵੀ ਉਹ ਕਿੱਥੇ ਜਾ ਸਕਦੀ ਆ। ਤੁਸੀਂ ਦੱਸ ਸਕਦੇ ਹੋ ਤਾਂ ਠੀਕ ਹੈ, ਜੇ ਨਹੀਂ ਦੱਸ ਸਕਦੇ ਬਸ ਐਡਾ ਭੜਕਣ ਵਾਲੀ ਤਾਂ ਗੱਲ ਹੀ ਨਹੀਂ, ਮੈਂ ਚਲਾ ਜਾਣਾ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਭਾਈ ਮੈਨੂੰ ਜੋਤੀ ਦਾ ਨਹੀਂ ਪਤਾ, ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ, ਫਿਰ ਤੂੰ ਸਵਾਦ ਲੈਣ ਨੂੰ ਖੜਾ ਇੱਥੇ।
ਗੱਲ ਸਵਾਦ ਲੈਣ ਦੀ ਨਹੀਂ ਹੁੰਦੀ, ਗੱਲ ਨਾ ਆਪਣੇ ਤੋਂ ਕਿਸੇ ਦੂਰ ਹੋਣ ਦੀ ਆ। ਜਦੋਂ ਕਿਸੇ ਤੋਂ ਆਪਣੇ ਤੋਂ ਆਪਣਾ ਦੂਰ ਹੁੰਦਾ ਨਾ, ਤਾਂ ਫੇਰ ਪਤਾ ਲੱਗਦਾ।
ਜੇ ਤੈਨੂੰ ਇੰਨਾ ਹੀ ਪਿਆਰ ਸੀ ਨਾ ਜੋਤੀ ਨਾਲ, ਫਿਰ ਤੂੰ ਵੀਰਪਾਲ ਨਾਲ ਕੁਛ ਨਾ ਕਰਦਾ, ਫਿਰ ਤੂੰ ਜੋਤੀ ਤੇ ਟਿਕਿਆ ਰਹਿੰਦਾ।
ਉਹ ਚਲੋ ਕਾਹਨੂੰ, ਬਸ ਜੀਤੇ ਹੋਈਆਂ ਨਾ ਉਹੀ ਜਾਣਦਾ, ਦੂਜੇ ਭਾਦੀ ਤਾਂ ਕਹਿੰਦੇ ਡਰਾਮਾ ਹੀ ਹੁੰਦਾਗਾ।
ਹਾਂ ਹਾਂ, ਹੁਣ ਤਾਂ ਤੈਨੂੰ ਡਰਾਮੇ ਹੀ ਦਿਖਣਗੇ ਚਾਰ ਚਫੇਰੇ।
ਚਲੋ ਕੋਈ ਨਾ ਮਾਸੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਇੰਨੀ ਕੀਤੀ ਨਾ, ਇੰਨੇ ਕੁ ਨਾਲ ਮੈਨੂੰ ਮੇਰੀ ਔਕਾਤ ਜ਼ਿਆਦਾ ਆ ਗਈ ਵੀ ਮੈਂ ਕਿੱਥੇ ਕੁ ਤੱਕ ਰਹਿ ਗਿਆ।
ਇਹ ਤਾਂ ਤੇਰੇ ਨਾਲ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ, ਵੀਰਪਾਲ ਦਾ ਆਹ ਹਾਲਾਤ ਨਾ ਹੁੰਦੇ ਫਿਰ ਜੇ ਤੇਰੇ ਨਾਲ ਹੋਈ ਹੁੰਦੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇਰੀ ਖਿੱਚ ਤੂੰ ਤਾਂ ਮੈਂ ਪਹਿਲਾਂ ਹੀ ਕਰ ਆਉਂਦੀ।
ਵੀਰਪਾਲ ਦੇ ਪੱਖ ਤਾਂ ਸਭ ਨੂੰ ਦੀਂਦੇ ਆ, ਪਰ ਮੇਰਾ ਪੱਖ ਕਿਸੇ ਨੂੰ ਦੀਂਦਾ ਵੀ ਇਹ ਬੰਦਾ ਕਿੱਥੇ ਖੜਾ ਤੇ ਕਿਹੜੇ ਹਾਲ 'ਚ ਖੜਾਗਾ। ਮੈਂ ਮੇਰੀ ਮਾਂ ਦੇ ਪੱਖ 'ਚ ਨਹੀਂ ਖੜ ਸਕਦਾ ਕਿਉਂਕਿ ਮੈਂ ਕਾਣਾਗਾ, ਮੈਂ ਜੋਤੀ ਦੇ ਪੱਖ 'ਚ ਨਹੀਂ ਖੜ ਸਕਦਾ, ਮੈਂ ਤਾਂ ਕਾਣਾਗਾ, ਵੀਰਪਾਲ ਦੇ ਪੱਖ 'ਚ ਨਹੀਂ ਖੜ ਸਕਦਾ, ਮੈਂ ਉੱਥੇ ਵੀ ਕਾਣਾਗਾ, ਮੈਂ ਕਿਸੇ ਪੱਖ 'ਚ ਨਹੀਂ ਖੜ ਸਕਦਾ।
ਕਿਸੇ ਇੱਕ 'ਚ ਖੜ ਜਾ, ਤਰ ਜਾਏਗਾ, ਨਹੀਂ ਤਾਂ ਤਿੰਨ ਬੇੜੀਆਂ 'ਚ ਪੈਰ ਧਰੇਗਾ ਤੇ ਕਿਤੇ ਕਾਹੇ ਜੋਗਾ ਨਹੀਂ ਰਹੇਗਾ।
ਹੂੰ। ਕਦੇ ਕਦੇ ਤਾਂ ਮੇਰਾ ਜੀ ਕਰਦਾ ਨਾ ਮੈਂ ਆਪਦੀ ਮਾਂ ਨਾਲ ਖੜ ਜਾਂ ਤੇ ਇਹਨਾਂ ਦੋਨਾਂ ਨੂੰ ਘਰ ਚੋਂ ਕੱਢਦਾ, ਪਰ ਨਹੀਂ, ਲਾਹਨਤ ਤੋਂ ਡਰ ਲੱਗਦਾ ਵੀ ਪਿੰਡ 'ਚ ਰਹੇਗਾ ਕਿਵੇਂ ਤੇ ਕਿਹਦੇ ਨਾਲ ਰਹੇਗਾ।
ਕੱਢ ਦੇ, ਕੱਢ ਦੇ ਫਿਰ। ਪਹਿਲਾਂ ਤੈਨੂੰ ਨਹੀਂ ਪਤਾ ਲੱਗਿਆ ਵੀ ਕੀ ਕਰਦਾ ਫਿਰਦਾ ਤੂੰ, ਹੁਣ ਤੈਨੂੰ ਲਾਹਨਤਾਂ ਤੋਂ ਡਰ ਲੱਗਦਾ।
ਜੇ ਪਹਿਲਾਂ ਰਾਵਣ ਨੂੰ ਪਤਾ ਹੁੰਦਾ ਨਾ ਵੀ ਉਹਦਾ ਭਰਾ ਉਹਦੇ ਨਾਲ ਐਂ ਕਰੂਗਾ, ਤਾਂ ਸ਼ਾਇਦ ਉਹਨੇ ਭਰਾ ਤਾਂ ਬਣਾਉਣਾ ਤਾਂ ਛੱਡੋ, ਕਦੇ ਸੋਚਣਾ ਵੀ ਨਹੀਂ ਸੀ। ਗੱਲ ਤਾਂ ਜੇ ਦੀ ਹੈ ਨਾ,
ਅੱਛਾ, ਹੁਣ ਤੇਰੀ ਜੇ ਤੇਰੇ ਹੱਥ 'ਚ ਨਹੀਂ ਆਉਂਦੀ,
ਨਹੀਂ ਆਉਂਦੀ, ਕਦੇ ਵੀ ਨਹੀਂ ਆਉਂਦੀ, ਜ਼ਿੰਦਗੀ ਭਰ ਵੀ ਨਹੀਂ ਆਉਂਦੀ।
ਇਹ ਨਹੀਂ ਆਉਂਦੀ ਨਾ ਅੱਜ ਆਵੇ ਨਾ ਕੱਲ ਆਵੇ। ਹੁਣ ਤੇਰਾ ਫੈਸਲਾ ਦੇਖ, ਸਿੱਧੀ ਜੀ ਗੱਲ ਆ, ਆਪਦੀ ਜੋਤੀ ਨੂੰ ਆਪ ਲੱਭ ਲਾ, ਪਰ ਮੇਰੇ ਘਰੇ ਗੇੜੇ ਨਾ ਮਾਰ ਜੋਤੀ ਦੇ ਚੱਕਰ ਦੇ ਵਿੱਚ।
ਮੈਂ ਤਾਂ ਅੱਜ ਆਇਆ ਮਾਸੀ ਜੀ, ਉਹ ਵੀ ਮਸਾਂ ਪੁੱਛ ਪੁੱਛ ਕੇ ਆਇਆ। ਦੇਖੋ ਮੈਨੂੰ ਕੋਈ ਤੁਹਾਡੇ ਘਰੇ ਆਉਣ ਦਾ ਚਾਅ ਨਹੀਂ, ਮੈਨੂੰ ਹੁਣ ਗੱਲ ਦਾ ਪਤਾ ਲੱਗ ਗਿਆ ਵੀ ਠੀਕ ਆ, ਤੁਹਾਡਾ ਕਿਸੇ ਗੱਲ 'ਚ ਕੋਈ ਹੱਥ ਹੈ ਨਹੀਂ। ਤੁਸੀਂ ਆਏ ਸੀ, ਮੈਨੂੰ ਲੱਗਿਆ, ਮੈਨੂੰ ਦੱਸਿਆ ਮਾਂ ਨੇ, ਕਹਿੰਦੀ ਆਪਸ 'ਚੋਂ ਗੱਲਾਂ ਕਰੀ ਜਾਂਦੇ ਸੀ ਦੋਨੇ ਜਾਣੀਆਂ ਮੂੰਹ ਜੋੜ ਜੋੜ ਕੇ।
ਅੱਛਾ, ਮੂੰਹ ਜੋੜਨ ਦਾ ਮਤਲਬ ਕਿ ਕੋਈ ਉਲਟ ਗੱਲਾਂ ਹੀ ਕਰ ਰਹੀ ਆ, ਕੋਈ ਸਿੱਧੀ ਗੱਲ ਨਹੀਂ ਹੋ ਸਕਦੀ ਕਿਸੇ ਨਾਲ।
ਉਹ ਚਲੋ ਮਾਸੀ ਜੀ, ਇੰਨੀ ਭੜਕਣ ਵਾਲੀ ਕੋਈ ਗੱਲ ਨਹੀਂ, ਮੈਂ ਜਾਣਾ, ਠੀਕ ਆ?
ਜਾ।
ਤੁਹਾਡਾ ਧੰਨਵਾਦ।
ਹਾਂ, ਜਾ ਸਕਦਾ ਤੂੰ। ਕਿਵੇਂ ਮੂੰਹ ਚੱਕ ਕੇ ਆ ਜਾਂਦੇ ਨੇ ਬਿਨਾਂ ਸੋਚੇ ਸਮਝੇ। ਜਦੋਂ ਮੇਰਾ ਜੋਤੀ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ, ਤਾਂ ਇਹਨੂੰ ਇਹਦਾ ਨਹੀਂ ਫਰਜ਼ ਬਣਦਾ ਵੀ ਮੈਨੂੰ ਕੋਈ ਫੋਨ ਕਰ ਲਾ ਜਾਂ ਕੋਈ ਪਿੰਡ 'ਚ ਪੁੱਛ ਕੇ ਆਇਆ ਹੋਊ ਚਾਰ ਬੰਦਿਆਂ ਕੋਲੇ, ਨਾਲੇ ਮੇਰਾ ਜਲੂਸ ਕੱਢਿਆ ਹੋਊਗਾ।
ਕੀ ਗੱਲ ਵੀਰਪਾਲ, ਅੱਜ ਸਾਡੇ ਕਮਰੇ 'ਚ ਆ ਗਈ?
ਕਿਉਂ ਆ ਨਹੀਂ ਸਕਦੀ?
ਨਹੀਂ, ਗੱਲ ਆਉਂਦੀ ਨਹੀਂ ਹੈਗੀ, ਪਰ ਸੌਂ ਲੱਗੇ।
ਬਸ ਉਹ ਸੀਗਾ ਉਧਰ ਮੰਮੀ ਝਾੜੂ ਜਿਹਾ ਲਾਈ ਜਾਂਦੀ ਸੀਗੀ, ਗਰਦ ਸੀ। ਮੰਮੀ ਕਹਿੰਦੀ ਚੱਲ ਉੱਥੇ ਜਾ ਕੇ ਬਹਿ ਜਾ। ਮੈਨੂੰ ਲੱਗਿਆ ਇੱਥੇ ਕੋਈ ਹੈ ਨਹੀਂ, ਤੂੰ ਆ ਗਿਆ, ਕੋਈ ਨਹੀਂ ਮੈਂ ਵਗ ਜਾਂਦੀ।
ਨਾ ਨਾ, ਜਾਣ ਵਾਲੀ ਗੱਲ ਨਹੀਂ ਹੈਗੀ। ਕੁੱਲ ਮਿਲਾ ਕੇ ਯਾਰ ਧੱਕੇ ਖਾ ਕੇ ਆਇਆ, ਕੁਛ ਫਾਇਦਾ ਨਹੀਂ ਹੋਇਆ।
ਕਿਉਂ, ਜੋਤੀ ਕਿੱਥੇ ਆ? ਦੱਸਦਾ ਮਾਸੀ ਨੂੰ ਪਤਾ?
ਇੱਕ ਗੱਲ ਤਾਂ ਹੈਗੀ ਆ ਵੀਰਪਾਲ, ਤੁਹਾਡੇ ਰਿਸ਼ਤੇਦਾਰਾਂ ਨੂੰ ਬੋਲਣ ਚੱਲਣ ਦਾ ਪਤਾ ਨਹੀਂ ਹੈਗਾ।
ਬਈ ਸਾਡੇ ਰਿਸ਼ਤੇਦਾਰ ਇੱਕ ਮਾੜਾ ਹੋਊ, ਦੋ ਮਾੜੇ ਹੋਣਗੇ। ਕੀ ਗੱਲ, ਸਾਰੇ ਥੋੜੀ ਮਾੜੇ ਹੁੰਦੇ ਆ? ਨਾਲ ਜੇ ਤੁਸੀਂ ਆਪ ਹੀ ਮਾੜੇ ਆ ਭਈ ਤਾਂ ਲੱਗਦਾ। ਨਾਲੇ ਮੈਂ ਤਾਂ ਮੈਂ ਨਾ ਤੈਨੂੰ ਮੇਨ ਗੱਲ ਦੱਸਾਂ, ਮੈਂ ਇੱਥੇ ਤਾਂ ਬੈਠੀ ਸੀ ਵੀ ਜੋਤੀ ਆ ਜਾਊਗੀ, ਮੈਨੂੰ ਪਤਾ ਲੱਗ ਜੂ, ਕਿਉਂਕਿ ਮੈਨੂੰ ਪਤਾ ਉੱਧਰ ਤਾਂ ਕਿਸੇ ਨੇ ਮੈਨੂੰ ਦੱਸਣ ਨਹੀਂ ਜਾਣਾ ਵੀ ਜੋਤੀ ਆ ਗਈ, ਤਾਂ ਬੈਠੀ ਸੀ ਇੱਥੇ।
ਸਾਰੇ ਮਾੜੀ ਨੇ।
ਚੱਲ ਹੁਣ ਪਤਾ ਲੱਗ ਗਿਆ, ਕੋਈ ਨਹੀਂ, ਇੱਥੇ ਆ ਜੂਗੀ, ਜਾਨੀ ਆ ਮੈਂ ਤਾਂ।
ਨਹੀਂ ਨਹੀਂ, ਬਹਿ ਜਾ। ਦੇਖ, ਮੈਂ ਤੇਰੇ ਨਾਲ ਗੱਲ ਕਰਨੀ ਜ਼ਰੂਰੀ।
ਬੋਲ, ਕੀ ਗੱਲ ਆ?
ਦੇਖ, ਹੁਣ ਜੋਤੀ ਜਿੱਥੇ ਵੀ ਗਈ ਆ, ਉਹਦੀ ਮਰਜ਼ੀ ਨਾਲ ਗਈ ਆ। ਦੇਖ, ਮੈਂ ਨਹੀਂ ਚਾਹੁੰਦਾ ਉਹਦੇ ਮਗਰ ਜਾ ਕੇ ਮੈਂ ਉਹਨੂੰ ਮਗਰ ਮਗਰ ਲੱਭਦਾ ਫਿਰਾਂ, ਕਿੱਥੇ ਗਈ ਆ, ਕਿਵੇਂ ਗਈ ਆ, ਕਦੋਂ ਆਊਗੀ, ਕਿੱਥੇ ਆ। ਦੇਖ, ਹੁਣ ਜਿੱਥੇ ਰਹਿਣਾ ਰਹੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਨਾ ਆਪਾਂ ਨੂੰ ਮਾੜਾ ਕਹੀਏ, ਨਾ ਪਹਿਲਾਂ ਕਿਹਾ ਤੇ ਨਾ ਮੈਂ ਹੁਣ ਕਹਿਣਾ। ਪਰ ਰਹੀ ਗੱਲ, ਮੈਂ ਇੱਕ ਹੋਰ ਕਰਦਾ ਵੀ ਦੇਖੋ, ਤੇਰੀ ਮਾਸੀ ਨੇ ਮੈਨੂੰ ਇੱਕ ਗੱਲ ਕਹੀ ਆ, ਕਹਿੰਦੀ ਜਿਹੜਾ ਕੁਝ ਪਹਿਲਾਂ ਹੋ ਗਿਆ ਤੈਨੂੰ ਉਹ ਦੀਂਦਾ ਨਹੀਂ ਸੀ, ਮੈਨੂੰ ਦਿਖਦਾ ਸੀ ਸਭ ਕੁਝ।
ਫਿਰ ਇਹ 'ਚ ਝੂਠ ਵੀ ਕੀ ਆ?
ਪਰ ਮੈਂ ਗੱਲ ਅੱਜ ਦੀ ਕਰਦਾ, ਜੇ ਕੋਈ ਫੈਸਲਾ ਲੈ ਕੇ ਅੱਜ ਦੀ ਗੱਲ ਸੈੱਟ ਹੁੰਦੀ ਹੈ ਨਾ, ਤੇਰੀ ਜ਼ਿੰਦਗੀ ਸਬਰ ਦੀ ਆ, ਤਾਂ ਮੈਨੂੰ ਉਸ ਗੱਲ ਦੇ ਵਿੱਚ ਕੋਈ ਘਾਟਾ ਨਹੀਂ ਲੱਗਦਾ।
ਲੱਕੀ, ਤੂੰ ਤਾਂ ਕਦੇ ਚੱਜ ਦਾ ਫੈਸਲਾ ਕੋਈ ਲੈਤਾ ਹੀ ਨਹੀਂ।
ਗੱਲ ਮੈਂ ਇਹ ਕਰਦਾ ਵੀਰਪਾਲ, ਜੇ ਕੋਈ ਫੈਸਲਾ ਲੈ ਕੇ ਗੱਲ ਬਣਦੀ ਹੈ ਨਾ, ਤਾਂ ਦੇਖ ਯਾਰ ਮੈਂ ਤਿਆਰ ਹਾਂ। ਤੇਰੇ ਜੋ ਦਿਲ 'ਚ ਹੈਗੀ ਨਾ, ਮੈਨੂੰ ਦੱਸ ਦੇ। ਰਹੀ ਗੱਲ ਬਸ,
ਆ ਦੇ, ਮੇਰੇ ਦਿਲ 'ਚ ਤਾਂ ਭਈ ਕੁਛ ਨਹੀਂ ਹੈਗਾ। ਜਿਵੇਂ ਮੇਰਾ ਟਾਈਮ ਨਿਕਲੀ ਜਾਂਦਾ ਨਾ, ਬਸ ਬਹੁਤ ਵਧੀਆ।
ਪਰ ਇੱਥੇ ਰਹਿ ਕੇ ਮੈਨੂੰ ਸੁਣਾਉਣੀ ਬਾਜੀ ਕਰਨੀ, ਮੇਰੀ ਮਾਂ ਨਾਲ ਖੜਨਾ, ਜੋਤੀ ਨੂੰ ਭੰਡਣਾ, ਕਿਸੇ ਦੀ ਸੁਣਨੀ ਨਹੀਂ, ਉਹ ਤੇ ਗੱਲਾਂ ਨਾਲ ਵੀਰਪਾਲ ਜ਼ਿੰਦਗੀ ਨਹੀਂ ਲੰਘਣ ਲੱਗੀ।
ਨਾ ਤੈਨੂੰ ਕਿਹੜਾ ਕੰਜਰ ਕਹਿੰਦਾ ਵੀ ਮੈਂ ਜੋਤੀ ਨੂੰ ਭੰਡਦੀ ਆ? ਮੈਂ ਕਿਉਂ ਭੰਡੂੰਗੀ?
ਦੇਖੋ ਤੂੰ
ਮੰਨਿਆ ਮੈਂ ਗਲਤੀ ਕਰੀ ਇੱਥੇ ਆ ਕੇ, ਪਰ ਉਹ ਮੇਰੀ ਭੈਣ ਆ, ਮੈਂ ਉਹਨੂੰ ਕਦੇ ਨਹੀਂ ਭੰਡਿਆ। ਮੈਂ ਸਿਰਫ ਉਹਦੀ ਖੁਸ਼ੀ ਕਰਕੇ ਮੈਂ ਸਾਈਡ ਤੇ ਬੈਠੀ ਆ ਨਾ।
ਦੇਖ, ਤੂੰ ਤਾਂ ਸਾਈਡ ਤੇ ਬੈਠੀ ਆ, ਪਰ ਤੈਨੂੰ ਇੱਕ ਗੱਲ ਦਾ ਪਤਾ ਨਾ, ਕੱਲ ਨੂੰ ਮੇਰੀ ਮਾਂ ਨੇ ਵੀ ਨਹੀਂ ਰਹਿਣਾ ਇੱਥੇ, ਤੇ ਫਿਰ ਤੈਨੂੰ ਲੱਗਦਾ ਵੀ ਤੈਨੂੰ ਇੱਥੇ ਕੋਈ ਰਹਿਣ ਦੇ ਦੂਗਾ? ਕਿਵੇਂ ਰਹੇਂਗੇ ਇੱਥੇ? ਲੋਕ ਕੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕੀ ਕਹਿਣਗੇ ਤੈਨੂੰ?
ਮੇਰੀ ਗੱਲ ਸੁਣ ਲੈ, ਜਦੋਂ ਮੇਰੀ ਐਡੀ ਬਦਨਾਮੀ ਹੋ ਗਈ ਨਾ, ਮੂੰਹ ਦਿਖਾਉਣ ਦੇ ਲਾਇਕ ਤਾਂ ਮੈਂ ਵੈਸੇ ਵੀ ਹੈ ਨਹੀਂ, ਤੇ ਮੈਂ ਕੀ ਲੈਣਾ ਜਿਹੜਾ ਕੁਝ ਕਹਿਣਾ ਕਿਸੇ ਨੇ ਕਹੀ ਜਾਵੇ, ਮੈਨੂੰ ਕੀ ਫਰਕ ਪੈਂਦਾ?
ਯਾਰ ਵੀਰ ਯਾਰ ਵੀਰਪਾਲ, ਤੂੰ ਗੱਲ ਨੂੰ ਸਮਝ ਯਾਰ।
ਹੁਣ ਕਿਹੜਾ ਮੇਰੀ ਕੋਈ ਇੱਜ਼ਤ ਆ? ਫਿਰ ਤਾਂ ਹੁੰਦਾ।
ਯਾਰ ਮੈਂ ਯਾਰ ਤੈਨੂੰ ਚਾਹਣਾ ਵੀ ਤੇਰੀ ਇੱਜ਼ਤ ਹੋਵੇ ਯਾਰ, ਵੀ ਤੈਨੂੰ ਸਭ ਲੋਕ ਸਮਝਣ।
ਮੈਨੂੰ ਇਹੋ ਜਿਹੀ ਇੱਜ਼ਤ ਦੀ ਲੋੜ ਨਹੀਂ।
ਦੇਖ, ਤੇਰੀ ਮਾਸੀ ਨੇ ਇੱਕ ਗੱਲ ਕਹੀ ਆ, ਕਹਿੰਦੀ ਜੱਗੀ ਅੱਜ ਵੀ ਵੀਰਪਾਲ ਨੂੰ ਅਪਣਾਉਣ ਨੂੰ ਤਿਆਰ ਆ, ਪਰ
ਪਤਾ ਮੈਨੂੰ ਵੀ ਉਹ ਮੈਨੂੰ ਰੱਖ ਲੂਗਾ।
ਦੇਖ, ਤੈਨੂੰ ਜੇ ਇੰਨਾ ਮਾਣ ਆ ਨਾ ਆਪਦੇ ਬੰਦੇ ਤੇ, ਤਾਂ ਇੱਕ ਗੱਲ ਹੋਰ ਵੀ ਯਾਦ ਰੱਖ। ਉਹਨੇ ਇੱਕ ਗੱਲ ਕਹੀ ਆ ਵੀ ਪਰ ਅਸੀਂ ਕਿਸੇ ਦਾ ਜਵਾਕ ਨਹੀਂ ਪਾਲ ਸਕਦੇ। ਉਹੀ ਗੱਲ ਆ ਗਈ ਨਾ। ਹੁਣ ਤੈਨੂੰ ਇੱਥੇ ਸੋਚ ਕੇ ਦੇਖ, ਤੂੰ ਮੇਰੀ ਥਾਂ ਤੇ ਖੜੀ ਆ, ਹਨਾ? ਜੱਗੀ ਤੇ ਉਹਦੀ ਮਾਂ ਕੀ ਕਹਿੰਦੇ ਆ, ਅਸੀਂ ਬਗਾਨਾ ਜਵਾਕ ਰੱਖਣਾ ਨਹੀਂ। ਤੇ ਇੱਕ ਇੱਕ ਦਿਨ ਇਹੋ ਜਿਹਾ ਸੀ, ਮੇਰੀ ਮਾਂ ਮੈਨੂੰ ਖੁਦ ਕਹਿੰਦੀ ਸੀ ਅਸੀਂ ਬਗਾਨਾ ਜਵਾਕ ਰੱਖਣਾ ਨਹੀਂ। ਜੋਤੀ ਦੇ ਕੁੱਖ 'ਚ ਬਗਾਨਾ ਜਵਾਕ ਸੀ, ਪਰ ਮੈਂ ਫਿਰ ਵੀ ਸਟੈਂਡ ਲਿਆ। ਤੂੰ ਸੋਚ ਕੇ ਦੇਖ ਮੈਂ ਕਿੰਨਾ ਸਹੀ ਬੰਦਾ, ਤੇ ਜੱਗੀ ਅੱਜ ਪਤਾ ਕੀ ਕਹਿ ਰਿਹਾ, ਅਸੀਂ ਬਗਾਨਾ ਜਵਾਕ ਨਹੀਂ ਰੱਖਣਾ। ਜੇ ਇੰਨਾ ਹੀ ਉਹ ਚੰਗਾ ਹੁੰਦਾ ਨਾ ਮੇਰੇ,
ਆਪਦੀ ਆਪਦੀ ਨਾ ਸੋਚ ਹੁੰਦੀ ਆ, ਫਿਰ ਇਹ ਚ ਗਲਤ ਵੀ ਕੀ ਆ? ਕੌਣ ਕਿਸੇ ਦਾ ਖੂਨ ਪਾਲਦਾ? ਕੋਈ ਵੀ ਨਹੀਂ।
ਪਰ ਕਿਤਨੇ ਪਰ ਮੈਂ ਤਾਂ ਪਾ ਰਿਹਾ ਨਾ।
ਫਿਰ ਉਹ ਤਾਂ ਤੇਰੀ ਇੱਛਾ ਪਈ, ਤੈਨੂੰ ਤਾਂ ਕਿਸੇ ਨੇ ਕਿਹਾ ਨਹੀਂ। ਉਹ ਤਾਂ ਜ- ਦੇਖ ਤੇਰੀ ਲਾਈਫ ਆ, ਹਰੇਕ ਦੇ ਅਲੱਗ-ਅਲੱਗ ਦਿਮਾਗ ਹੁੰਦਾ ਗਾ। ਜਿਵੇਂ ਤੈਨੂੰ ਠੀਕ ਲੱਗਿਆ ਤੂੰ ਕਰਿਆ, ਜਿਵੇਂ ਉਹਨੂੰ ਠੀਕ ਲੱਗਿਆ ਉਹ ਕਰ, ਕਰ ਲੂਗਾ। ਵੈਸੇ ਬਸ ਕੋਈ ਨਹੀਂ, ਮੈਂ ਨਹੀਂ ਹੁਣ ਤੈਨੂੰ ਕੁਝ ਵੀ ਕਹਿਣਾ।
ਚੱਲ ਕੋਈ ਨਾ ਵੀਰਪਾਲ, ਲੰਘੀ ਜ਼ਿੰਦਗੀ ਦਾ ਤਾਂ ਦੇਖ ਕੋਈ ਕੁਝ ਕਰ ਨਹੀਂ ਸਕਦਾ, ਪਰ ਆਉਣ ਵਾਲੀ ਜ਼ਿੰਦਗੀ ਦਾ ਮੈਂ ਤੇਰੇ ਲਈ ਕੁਝ ਸਵਾਰ ਸਕਾਂ ਤਾਂ ਮੈਨੂੰ ਜ਼ਰੂਰ ਦੱਸੀ।
ਮੈਨੂੰ ਤਾਂ ਤੇਰੇ ਸਵਾਰਨ ਦੀ ਲੋੜ ਨਹੀਂ। ਜਿਹੜਾ ਬੰਦਾ ਮਿੰਟ ਮਿੰਟ ਤੋਂ ਬਦਲੇ ਨਾ, ਉਹਦੀ ਹਮਦਰਦੀ, ਝੂਠੀ ਹਮਦਰਦੀ ਤਾਂ ਮੈਨੂੰ ਜਮਾਂ ਹੀ ਲੋੜ ਨਹੀਂ। ਚਾਹੇ ਮੈਂ ਜਿਵੇਂ ਮਰਜ਼ੀ ਰਹਿ ਲਾਂ, ਬਸ ਠੀਕ ਆ, ਮੈਂ ਆਪਦੀ ਜ਼ਿੰਦਗੀ ਕੱਟੀ ਜਾਂਦੀ ਆ ਨਾ, ਬਸ ਵਧੀਆ।
ਦੇਖ ਦੇਖ ਮੇਰੀਆਂ ਗੱਲਾਂ ਝੂਠੀਆਂ ਹੋ ਸਕਦੀਆਂ, ਮੇਰੇ ਕੀਤੇ ਹੋਏ ਵਾਅਦੇ ਝੂਠੇ ਹੋ ਸਕਦੇ ਆ, ਪਰ ਮੈਂ ਹਮਦਰਦੀ ਕਿਸੇ ਨਾਲ ਝੂਠੀ ਨਹੀਂ ਕਰਦਾ ਵੀਰਪਾਲ।
ਮੈਨੂੰ ਲੋੜ ਨਹੀਂ ਇਹੋ ਜਿਹੀ ਹਮਦਰਦੀ ਦੀ।
ਇਹ ਸ਼ੁਰੂ ਤੋਂ ਮੇਰਾ ਇੱਕ ਤਰ੍ਹਾਂ ਦੀ ਤੂੰ ਘਾਟ ਹੀ ਲਾਣਾ ਮੇਰੇ 'ਚ।
ਮੈਂ ਨਹੀਂ ਚਾਹੁੰਦੀ ਵੀ ਕੋਈ ਮੇਰੇ ਤੇ ਤਰਸ ਕਰਕੇ ਝੂਠੀ ਹਮਦਰਦੀ ਦਿਖਾਵੇ, ਮੈਨੂੰ ਨਹੀਂ ਲੋੜ।
ਪਰ ਇੱਕ ਗੱਲ ਯਾਦ ਪਰ ਇੱਕ ਗੱਲ ਯਾਦ ਰੱਖੀ ਹਮੇਸ਼ਾ, ਮੇਰੀ ਮਾਂ ਦੇ ਕੀਤੇ ਹੋਏ ਵਾਅਦੇ ਦਰਅਸਲ ਜ਼ਿਆਦਾ ਟਾਈਮ ਨਹੀਂ ਚੱਲਦੇ, ਕਿਉਂਕਿ ਗੱਲ ਤੈਨੂੰ ਯਾਦ ਰੱਖਣੀ ਚਾਹੀਦੀ ਆ ਵੀ।
ਕੋਈ ਨਹੀਂ, ਜਿੱਦੇ ਦੀ ਮੈਂ ਇਸ ਘਰ ਚ ਆਈ ਆ ਨਾ, ਚਾਹੇ ਕਿੱਡੀ ਮਰਜ਼ੀ ਮਾੜੀ ਆ, ਪਰ ਉਹਨੇ ਮੇਰਾ ਕਦੇ ਮਾੜਾ ਨਹੀਂ ਸੋਚਿਆ।
ਪਰ ਇੱਕ ਗੱਲ ਯਾਦ ਰੱਖ ਵੀ ਉਹਨੇ ਸਾਰੀ ਜ਼ਿੰਦਗੀ ਇੱਥੇ ਨਹੀਂ ਰਹਿਣਾ, ਮੈਂ ਰਹਿਣਾ ਤੇ ਮੇਰੀ ਘਰ ਵਾਲੀ ਨੇ ਰਹਿਣਾ।
ਤੇ ਫਿਰ ਕੀ ਆ? ਇਹ ਜ਼ਰੂਰੀ ਨਹੀਂ ਹੁੰਦਾ ਜੇ ਬੰਦੇ ਦੀ ਉਮਰ ਆ ਤੇ ਉਹਨੇ ਛੇਤੀ ਮਰ ਜਾਣਾ। ਕੋਈ ਪਤਾ ਨਹੀਂ, ਮੈਂ ਇੱਥੇ ਹੈਗੀ ਆ, ਕੱਲ ਨੂੰ ਨਾ ਹੋਵਾਂ। ਕੋਈ ਉਮਰ ਦੇ ਹਿਸਾਬ ਨਾਲ ਥੋੜੀ ਜ਼ਿੰਦਗੀ ਹੁੰਦੀ ਆ। ਇਹ ਤਾਂ ਇਨਸਾਨ ਤਾਂ ਪਾਣੀ ਦਾ ਬੁਲਬੁਲਾ ਹੁੰਦਾ, ਕੀ ਪਤਾ ਕਦੋਂ ਫੁੱਟ ਜਾਣਾ। ਨਾਲੇ ਉਮਰਾਂ ਨਾਲ ਵੀ ਕਦੇ ਮੌਤ ਆਉਂਦੀ ਆ। ਇਹ ਤਾਂ ਜਿੰਨੀ ਰੱਬ ਨੇ ਲਿਖੀ ਆ ਨਾ, ਉਨੀ ਭੁਗਤਦਾ ਬੰਦਾ। ਬਥੇਰੇ ਜਵਾਨ ਹੀ ਮਰ ਜਾਂਦੇ ਆ, ਉਹਦਾ ਕੀ ਆ? ਹੋ ਸਕਦਾ ਮੈਂ ਹੈਗੀ ਉਹ ਤੋਂ ਪਹਿਲਾਂ ਮੈਂ ਹੀ ਨਾ ਰਹਾਂ, ਅੱਜ ਹੈਗੀ ਆ ਕੱਲ ਨੂੰ ਨਾ ਹੋਵਾਂ।
ਦੇਖੋ, ਇਹ ਗੱਲ ਤਾਂ ਮੈਂ ਵੀ ਕਹਿ ਸਕਦਾ, ਅੱਜ ਹੈਗਾ ਮੈਂ ਕੱਲ੍ਹ ਨਹੀਂ ਹੈਗਾ, ਪਰ ਇੱਕ ਗੱਲ ਯਾਦ ਰੱਖੀ, ਜੇ ਮੈਂ ਇਸ ਦੁਨੀਆ ਤੋਂ ਚਲਾ ਗਿਆ ਨਾ ਤਾਂ ਤੁਹਾਡੇ ਦੋਨੇ ਭੈਣਾਂ ਦੀ ਜੂਨ ਬੁਰੀ ਹੋ ਜੂਗੀ।
ਮੇਰੀ ਜੂਨ ਤਾਂ ਨਾ ਕਿੱਦੇ ਦੀ ਮਾੜੀ ਆ, ਪਰ ਮੈਂ ਕਿਸੇ ਨੂੰ ਇਹ ਨਹੀਂ ਕਹਿੰਦੀ ਵੀ ਕੋਈ ਦੁਨੀਆ ਤੋਂ ਚਲਾ ਜਾਊਗਾ। ਜਿਹਦੀ ਜਿੰਨੀ ਲਿਖੀ ਉਨੀ ਭੁਗਤਣੀ, ਨਾ ਕਿਸੇ ਦੇ ਕਹਿਣ ਤੇ ਕਿਸੇ ਨੇ ਜਿਉਣਾ ਤੇ ਨਾ ਕਿਸੇ ਦੇ ਕਹਿਣ ਤੇ ਕੋਈ ਮਰਦਾ ਗਾ।
ਚਲੋ ਜਿਵੇਂ ਤੁਹਾਨੂੰ ਸਹੀ ਲੱਗਦਾ।
ਦੱਸ ਤਾਂ ਫਿਰ ਮਾਸੀ ਨੇ ਮਿਲ ਗਈ ਜੋਤੀ, ਲੈ ਆਇਆ। ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਕੋਈ ਫਾਇਦਾ ਨਿਕਲਿਆ ਗਿਆ ਉੱਥੇ, ਉਹ ਤੋਂ ਹਜ਼ਾਰ ਲਵਾ ਕੇ ਮੁੜਿਆ ਆ ਜਨਾਈ ਜਾਂਦਾ, ਕਿਉਂਕਿ ਮੈਨੂੰ ਪਤਾ ਗਾ ਉਹ ਇਹੋ ਜਿਹੀ ਬੁੜੀ ਨਹੀਂ ਹੈਗੀ ਜਿਹੋ ਜਿਹੀ ਤੂੰ ਸਮਝਦਾ ਗਾ। ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ।
ਦੇਖੋ, ਮੈਂ ਤਾਂ ਕਿਸੇ ਨੂੰ ਆਪਦੇ ਵਰਗਾ ਸਮਝਿਆ ਨਹੀਂ, ਪਰ ਮੈਂ ਤਾਂ ਆਪਦੇ ਤੋਂ ਚੰਗੀ ਸਮਝੀ ਸੀ। ਮੈਨੂੰ ਐ ਸੀ ਖਰੇ ਜੇ ਉਹਨਾਂ ਕਿਸੇ ਗੱਲ 'ਚ ਕੋਈ ਹੱਥ ਹੈਗਾ, ਜੋਤੀ ਉਹਨੂੰ ਪਤਾ ਹੈ ਜਾਂ ਉਹਨੂੰ ਕੁਛ ਕੋਈ ਗੱਲ ਦੱਸੀ ਆ ਤਾਂ ਮੈਨੂੰ ਦੱਸ ਦਿਓ, ਪਰ ਉਹਨੇ ਤਾਂ ਤੇਰੇ ਵਾਂਗੂ ਮੇਰੇ ਉਲਟਾ ਸਿਰ ਪਈ।
ਪੈਣੀ ਸੀ ਬਈ, ਚਾਹੀਦਾ ਵੀ ਸੀ। ਐਵੇਂ ਜੀ ਤੇ ਜੀ ਕਰਦਾ ਮੂੰਹ ਚੱਕ ਕੇ ਇਲਜ਼ਾਮ ਲਾ ਦੇਣਾ ਮੇਰੀ ਜੋਤੀ ਉਹਦੇ ਕੋਲ ਆ, ਮੇਰੀ ਜੋਤੀ। ਕੀ ਗੱਲ ਆ, ਤੇਰੀ ਜੋਤੀ ਆ ਕਿ ਕੀ ਆ ਉਹ?
ਚੱਲ ਯਾਰ ਕਿਸੇ ਨੂੰ ਤਾਂ ਮੈਂ ਯਾਰ ਮੈਂ ਕਿਸੇ ਨੂੰ ਤਾਂ ਆਪਣਾ ਆਪ ਸਮਝ ਹੀ ਸਕਦਾ ਵੀਰਪਾਲ।
ਹੱਦ ਵਾਲੇ, ਕਿਸੇ ਨੇ ਉਹ ਤੋਂ ਕੀ ਲੈਣਾ? ਨਾਲੇ ਉਹ ਜੱਗੀ ਦੀ ਮਾਸੀ ਆ, ਨਾ ਕਿ ਸਾਡੀ। ਫਿਰ ਸਮਝ, ਵਧੀਆ ਗੱਲ ਆ, ਸਮਝ, ਠੀਕ ਆ ਭਾਈ।
ਆਏ
ਫਿਰ ਹੁਣ ਸਾ- ਉਹਨੂੰ ਕੀ, ਉਹਨੇ ਵੀ ਇਹੀ ਕਿਹਾ ਹੋਣਾ ਵੀ ਮੈਨੂੰ ਕੀ ਪੂਛ ਫੜਾਈ ਆ, ਇਹ ਗੱਲ ਉਹਨੇ ਕਹੀ ਆ ਨਾ। ਫਿਰ ਉਹਨੂੰ ਵੀ ਕੀ ਪਤਾ, ਜੇ ਤੁਹਾਡੇ ਘਰੇ ਤਾਂ ਜੇ ਕੋਈ ਇੱਕ ਦਿਨ ਆ ਜੇ ਨਾ, ਸੱਚੀ ਗੱਲ ਆ ਬਈ, ਤੁਸੀਂ ਤਾਂ ਇਹ ਨਹੀਂ ਪਤਾ ਕੀ ਇਲਜ਼ਾਮ ਲਾ ਦੋ ਅਗਲੇ ਤੇ, ਤਾਂ ਹੀ ਤਾਂ ਕੋਈ ਆਂਢ ਗੁਆਂਢ ਨਹੀਂ ਆਉਂਦਾ ਤੁਹਾਡੇ।
ਚੱਲ ਕੋਈ ਨਾ ਯਾਰ, ਅਸੀਂ ਤਾਂ ਮਾੜੇ ਆ, ਠੀਕ ਆ, ਮਾੜੇ ਹੀ ਰਹਾਂਗੇ। ਪਰ ਇੱਕ ਗੱਲ ਯਾਦ ਰੱਖੀ ਵੀਰਪਾਲ, ਜਿੱਥੇ ਤੇਰੇ ਨਾਲ ਮੈਂ ਖੜ ਗਿਆ ਨਾ, ਸ਼ਾਇਦ ਇੱਕ ਮੌਕੇ ਜੱਗੀ ਵੀ ਨਹੀਂ ਖੜ ਸਕਦਾ। ਤੇ ਪਰ ਇੱਕ ਗੱਲ ਹੋਰ,
ਮੈਨੂੰ ਤਾਂ ਨਾ ਜੱਗੀ ਦੀ ਲੋੜ ਆ, ਨਾ ਤੇਰੀ ਲੋੜ ਆ, ਮੈਨੂੰ ਤਾਂ ਕਿਸੇ ਦੀ ਲੋੜ ਨਹੀਂ।
ਮੈਂ ਤੈਨੂੰ ਗੱਲ ਕਹਿਣਾ, ਜਿਹੜੀ ਗੱਲ ਮੈਂ ਚਾਹਣਾ, ਇੱਕ ਫੈਸਲੇ ਤੇ ਆ। ਤੂੰ ਮੈਨੂੰ ਕਹਿਣੀ ਨਾ ਕੋਈ ਇੱਕ ਸਟੈਂਡ ਤੇ ਰਹੇਗਾ ਤਾਂ ਚੰਗੀ ਰਹੇਗਾ, ਇਹੀ ਗੱਲ ਤੇਰੀ ਮਾਸੀ ਨੇ ਕਹੀ ਹੈ, ਇੱਕ ਸਟੈਂਡ ਤੇ ਰਹਿ ਤਾਂ ਚੰਗਾ ਰਹੇਗਾ। ਹੁਣ ਮੈਂ ਤੈਨੂੰ ਪੁੱਛਣਾ ਚਾਹਣਾ ਵੀ ਦੇਖ, ਜੇ ਤੇਰਾ ਅੱਜ ਜੱਗੀ ਦੇ ਜਾਣ ਨੂੰ ਜੀ ਕਰਦਾ ਤਾਂ ਮੇਰੇ ਬੱਚੇ ਦੀ ਸਫਾਈ ਕਰਾ ਦੇ, ਤੂੰ ਜਾ ਸਕਦੀ ਹੈ। ਪਰ ਜੇ ਤੂੰ ਚਾਹੁੰਦੀ ਹੈ ਵੀ ਉਹਦੇ ਜਾਣਾ ਨਹੀਂ, ਮੈਂ ਇੱਥੇ ਰਹਿਣਾ, ਤਾਂ ਦੇਖ ਤੈਨੂੰ ਮੇਰੀ ਬਣ ਕੇ ਤਾਂ ਫਿਰ ਚੱਲਣਾ ਹੀ ਪੈਣਾ, ਕਿਉਂਕਿ ਤੈਨੂੰ ਤੈਨੂੰ ਨਹੀਂ ਪਤਾ।
ਕੋਈ ਨਾ, ਜਿੱਦੇ ਕੋਈ ਫੈਸਲਾ ਲਿਆ ਨਾ ਮੈਂ, ਤੈਨੂੰ ਪਤਾ ਲੱਗ ਜੂਗਾ, ਤੇ ਤੈਨੂੰ ਦੱਸਣਾ ਵੀ ਜ਼ਰੂਰੀ ਨਹੀਂ, ਹਜੇ ਮੇਰੇ ਮਨ 'ਚ ਕੁਛ ਨਹੀਂ ਹੈਗਾ।
ਬਸ ਇੱਕ ਗੱਲ ਯਾਦ ਰੱਖੀ, ਇਹ ਫੈਸਲਾ ਇਹੋ ਜਿਹਾ ਹੋਵੇ, ਠੀਕ ਆ, ਵੀ ਤੂੰ ਖੁਸ਼ ਹੋਵੇਂ।
ਕੋਈ ਨਾ, ਮੇਰੀ ਖੁਸ਼ੀ ਦੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਮੈਨੂੰ ਤਾਂ ਹੈਗੀ ਹੈ ਨਾ, ਕਿਉਂਕਿ ਹੁਣ ਮੇਰੀ ਜ਼ਿੰਦਗੀ 'ਚੋਂ ਲੱਗਦਾ ਸ਼ਾਇਦ ਜੋਤੀ ਵੀ ਚਲੀ ਗਈ, ਕਿਉਂਕਿ ਜੋਤੀ ਨੇ ਮੈਨੂੰ ਇੱਕ ਵਾਰੀ ਮੌਕਾ ਦਿੱਤਾ ਸੀ, ਦੂਜੀ ਵਾਰ ਮੌਕਾ ਨਹੀਂ ਦੇਣਾ।
ਫਿਰ ਤੂੰ ਲੱਭ ਲਾ, ਨਾਲੇ ਤੂੰ ਤਾਂ ਕਿਤੋਂ ਵੀ ਲੱਭ ਲੈਣਾ ਉਹਨੂੰ, ਲੱਭ ਲਾ।
ਲੱਭ ਲੂੰਗਾ, ਪਰ ਇੰਨਾ ਕਿੰਨਾ ਕੁ ਟਾਈਮ ਮੈਂ ਉਹਨੂੰ ਪਿੰਜਰੇ 'ਚ ਰੱਖੂੰਗਾ?
ਬਸ ਫਿਰ
ਜਿਹੜੀ ਗੱਲ ਉਹਨੂੰ ਚੰਗੀ ਨਹੀਂ ਲੱਗਦੀ, ਉਹ ਗੱਲ ਦਾ ਕੋਈ ਫੈਸਲਾ ਹੀ ਨਹੀਂ ਹੋ ਰਿਹਾ ਜਦੋਂ।
ਫਿਰ ਭਾਈ ਤੂੰ ਕਰੇ ਹੀ ਨਾ ਕਰ, ਜਿਹੜੀ ਗੱਲ ਉਹਨੂੰ ਨਹੀਂ ਚੰਗੀ ਲੱਗਦੀ ਤੂੰ ਨਾ ਕਰ। ਜੇ ਉਹ ਤੇਰੇ ਨਾਲ ਖੁਸ਼ ਹੋਵੇ ਤਾਂ ਜਾਵੇ ਹੀ ਕਿਉਂ?
ਖੁਸ਼ੀ ਦੀ ਗੱਲ ਵੀ ਸੁਣ ਲਾ, ਤੈਨੂੰ ਨਹੀਂ ਜਰਦੀ ਉਹ। ਉਹ ਕਹਿੰਦੀ ਵੀ ਤੂੰ ਉਹਦੇ ਕੋਲ ਬਹਿਣਾ, ਹੁਣ ਤੈਨੂੰ ਘਰੋਂ ਕੱਢਦਾ, ਤੈਨੂੰ ਘਰੋਂ ਕੱਢਦਾ।
ਤੇ ਫਿਰ ਤੂੰ ਨਾ ਬੈਠ, ਮੈਂ ਤਾਂ ਤੈਨੂੰ ਕਦੇ ਨਹੀਂ ਕਿਹਾ ਵੀ ਲੱਕੀ ਮੇਰੇ ਕੋਲੇ ਬਹਿ ਜਾ, ਤੂੰ ਨਾ ਬੈਠਿਆ ਕਰ, ਆਪਦਾ ਘਰ ਵਸਾ, ਤੈਂ ਮੇਰੇ ਤੋਂ ਕੀ ਲੈਣਾ?
ਯਾਰ ਮੈਂ ਤਾਂ ਨਾ ਇੱਕ ਤਰ੍ਹਾਂ ਦਾ ਫਸਿਆ ਪਿਆ, ਨਾ ਮੈਂ ਤੇਰੀ ਸੁਣ ਸਕਦਾ, ਜੋਤੀ ਦੀ ਤਾਂ ਮੈਂ ਸੁਣਨੀ ਕੀ ਆ, ਉਹਦੀ ਨਾ ਮੈਂ ਅੱਜ ਤੱਕ ਕਦੇ ਸੁਣੀ ਆ, ਕਿਉਂਕਿ ਮੈਨੂੰ ਪਤਾ ਉਹਦੇ ਜਵਾਕ ਦਾ ਜਨਮ ਹੋ ਗਿਆ, ਤੇਰੇ ਹਜੇ ਬੱਚਾ ਹੋਣਾ। ਜੇ ਤੂੰ ਟੈਨਸ਼ਨ ਲਏਂਗੀ ਤਾਂ ਦੇਖੋ ਬੱਚੇ ਤੇ ਕੀ ਅਸਰ ਪਊਗਾ। ਇਹ ਗੱਲਾਂ ਤੂੰ ਧਿਆਨ ਨਾਲ ਸੋਚੇਂਗੀ ਤਾਂ ਸ਼ਾਇਦ ਤੈਨੂੰ ਗੱਲ ਸਮਝ ਆ ਜਾਵੇ।
ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੂੰ ਜੋਤੀ ਨੂੰ ਲੱਭ ਲੈ, ਠੀਕ ਹੈ ਨਾ? ਮੈਂ ਵਾਰ-ਵਾਰ ਕਹੀ ਜਾਂਦੀ, ਨਾਲੇ ਮੈਂ ਵੀ ਜਾਣੀ ਆ, ਬਸ ਮੈਂ ਤਾਂ ਹੀ ਬੈਠੀ ਸੀ ਵੀ ਜੋਤੀ ਦਾ ਪਤਾ ਲੱਗ ਜੂਗਾ। ਨਾਲੇ ਜੋਤੀ ਪਿੰਡ ਗਈ ਹੋਊਗੀ, ਮੰਮੀ ਉਹਨਾਂ ਤੋਂ ਪੁੱਛ ਲੈ ਫੋਨ ਲਾ ਕੇ।
ਮੈਂ ਪਤਾ ਕਰ ਲਿਆ, ਜਦੋਂ ਮੈਂ ਤੇਰੀ ਮਾਸੀ ਦੇ ਐਡੀ ਦੂਰ ਪਿੰਡ ਜਾ ਸਕਦਾ ਨਾ, ਤਾਂ ਤੇਰੇ ਮੰਮੀ ਡੈਡੀ ਕੋਲ ਜਾਣਾ ਵੀ ਦੂਰ ਦੂਰ ਦੀ ਗੱਲ ਨਹੀਂ। ਨਾਲੇ ਸਭ ਤੋਂ ਵੱਡੀ ਗੱਲ, ਮੈਨੂੰ ਤਰਸ ਪਤਾ ਕਿਹਤੇ ਆਉਂਦਾ? ਤੁਹਾਡੇ ਪਿਓ ਤੇ ਆਉਂਦਾ। ਉਹ ਵਿਚਾਰੇ ਦੀ ਕੋਈ ਜੂਨ ਚੋਂ ਜੂਨ ਹੈ ਨਹੀਂ। ਉਹਨੇ ਸਿਰਫ ਮੇਰੇ ਹਾਲ ਚਾਲ ਬਾਰੇ ਪੁੱਛਿਆ, ਤੇਰੇ ਹਾਲ ਚਾਲ ਬਾਰੇ ਤੈਨੂੰ ਜੋਤੀ ਦਾ ਤਾਂ ਨਾਂ ਵੀ ਨਹੀਂ ਲਿਆ। ਪਤਾ ਕਿਉਂ? ਕਿਉਂਕਿ ਉਹ ਬੰਦੇ ਨੂੰ ਦੁੱਖ ਨੇ, ਉਹ ਬੰਦੇ ਨੂੰ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਉਹ ਬੰਦੇ ਨੂੰ ਕੋਈ ਘਰ ਨਹੀਂ ਦਿਖ ਰਿਹਾ ਕੁੜੀਆਂ ਦਾ, ਤਾਂ ਕਰਕੇ ਚੁੱਪ ਆ ਉਹ।
ਪਤਾ ਕੀ ਆ, ਪਤਾ ਕੀ ਗੱਲ ਆ, ਮੈਂ ਇੱਕ ਗੱਲ ਸੋਚਦੀ ਹੁੰਦੀ ਆ ਕਦੇ ਕਦੇ ਵੀ ਜੇ ਸਾਡੀ ਜ਼ਿੰਦਗੀ 'ਚ ਤੁਸੀਂ ਨਾ ਆਉਂਦੇ, ਤੁਹਾਡੇ ਟੱਬਰ ਨਾਲ ਸਾਡਾ ਰਿਸ਼ਤਾ ਨਾ ਜੁੜਦਾ।
ਤਾਂ ਸ਼ਾਇਦ ਤੁਸੀਂ ਸੌਖੇ ਹੋਣਾ ਸੀ, ਤੁਸੀਂ ਸੌਖੇ ਹੋਣਾ ਸੀ।
ਸ਼ਾਇਦ ਮੇਰੇ ਪਿਓ ਦੀ ਬਦਨਾਮੀ ਨਾ ਹੁੰਦੀ, ਸੌਖੇ ਹੁੰਦੇ। ਹਾਂ, ਸਹੀ ਗੱਲ ਆ, ਇਹ ਚ ਕੀ ਆ, ਮਾੜੇ ਰਿਸ਼ਤੇਦਾਰ ਵੀ ਕਿਸੇ ਦੇ ਹੋਣੇ ਨਹੀਂ ਚਾਹੀਦੇ।
ਜਿਵੇਂ ਜਿਵੇਂ ਤੂੰ ਸੋਚਦੀ ਨਾ ਵੀਰਪਾਲ, ਕਦੇ ਕਦੇ ਮੈਂ ਵੀ ਪਿਆ ਸੋਚਦਾ ਵੀ ਸ਼ਾਇਦ ਤੁਸੀਂ ਦੋਨੇ ਭੈਣਾਂ ਜੇ ਮੇਰੀ ਜ਼ਿੰਦਗੀ 'ਚ ਨਾ ਆਈਆਂ ਹੋਣ ਨਾ, ਅੱਜ ਵੀ ਮੈਂ ਕਹਿਣਾ ਕਿ ਮੈਨੂੰ ਲੱਗਦਾ ਸ਼ਾਇਦ ਦੋਨੇ ਤੁਹਾਨੂੰ ਦੋਨੇ ਭੈਣਾਂ ਨੂੰ ਛੱਡ ਕੇ ਨਾ ਆਪਦੀ ਮਾਂ ਦੇ ਮੈਂ ਪੈਰੀ ਪੈ ਜਾ। ਵੀ ਵੀ ਮਾਂ ਤੂੰ ਜਿਵੇਂ ਤੂੰ ਚਾਹੁੰਦੀ ਆ ਮੈਂ ਤੇਰੇ ਨਾਲ ਉਵੇਂ ਕਹਿਣੇ 'ਚ ਤਿਆਰ ਆ, ਵੀ ਮੈਂ ਮੇਰੀ ਮਾਂ ਦੇ ਪੱਖ 'ਚ ਤਾਂ ਖੜ ਜੂੰਗਾ।
ਤੇ ਪੈ ਜਾ, ਹਜੇ ਵੀ ਕੀ ਵਿਗੜਿਆ? ਫਿਰ ਖੜ ਜਾ, ਠੀਕ ਆ। ਜੋਤੀ ਹੈ ਨੀ ਗੀ, ਜੇ ਭਾਈ ਜੋਤੀ ਆਉਣ ਵੀ ਲੱਗੂਗੀ, ਜੇ ਮੈਨੂੰ ਪਤਾ ਲੱਗਿਆ ਮੈਂ ਉਹਨੂੰ ਰੋਕ ਦੂੰਗੀ, ਮੈਂ ਵੀ ਵਗ ਜੂੰਗੀ ਆਪਦੇ ਪਿੰਡ।
ਦੇਖ ਵੀਰਪਾਲ, ਗੱਲ ਐਵੇਂ ਨਹੀਂ ਹੁੰਦੀ, ਮਾਂ ਪਿਓ ਸਭ ਨੂੰ ਪਿਆਰੇ ਹੁੰਦੇ ਆ, ਇੱਜ਼ਤ ਸਭ ਨੂੰ ਪਿਆਰੀ ਹੁੰਦੀ ਆ, ਪਰ ਜਿਹੜੀ ਗੱਲ ਰਹੀ ਤੂੰ ਕਰਦੀ ਆ ਨਾ ਦੋਨੇ ਪੱਖ ਦੀਆਂ ਗੱਲਾਂ, ਉਹ ਕਦੇ ਨਹੀਂ ਹੁੰਦੀਆਂ।
ਹੁੰਦੇ ਆ ਵੀ ਹੁੰਦੇ ਆ। ਦੋਨੇ ਪੱਖ ਦੀਆਂ ਗੱਲਾਂ ਮੈਂ ਨਹੀਂ, ਦੋਨੇ ਪੱਖ ਦੀਆਂ ਗੱਲਾਂ ਤਾਂ ਤੂੰ ਕਰਦਾਗਾ।
ਦੇਖ, ਮੇਰਾ ਆਖਰੀ ਫੈਸਲਾ ਇਹ ਹੈ ਵੀਰਪਾਲ ਵੀ ਮੇਰੇ ਬੱਚੇ ਨੂੰ ਜਨਮ ਦੇ ਤੇ ਸਾਡਾ ਬੱਚਾ ਸਾਨੂੰ ਦੇ, ਜੋਤੀ ਆਵੇ ਨਾ ਆਵੇ, ਤੂੰ ਆਪਦਾ ਜਿੱਥੇ ਜੱਗੀ ਤੇ ਰਹਿਣਾ ਰਹਿ, ਠੀਕ ਆ। ਜੇ ਤੂੰ ਕਹੇਂਗੀ ਤਾਂ ਮੈਂ ਉਹਦੇ ਪੈਰੀ ਹੱਥ ਵੀ ਲਾ ਦੂੰ, ਮੈਥੋਂ ਗਲਤੀ ਹੋ ਗਈ, ਤੂੰ ਉਹਦਾ ਉੱਥੇ ਬਸ, ਮੇਰਾ ਘਰ ਬਸੇ ਚਾਹੇ ਨਾ ਬਸੇ, ਮੈਂ ਆਪਦੇ ਜਵਾਕ ਨਾਲ ਦਾ ਟਾਈਮ ਕੱਢ ਲੂੰਗਾ। ਜਿਵੇਂ ਮੇਰੀ ਮਾਂ ਚਾਹੁੰਦੀ ਆ ਮੇਰਾ ਬੱਚਾ ਹੋਵੇ, ਮੇਰੀ ਮਾਂ ਨੂੰ ਮੇਰਾ ਬੱਚਾ ਮਿਲ ਜੂਗਾ, ਠੀਕ ਆ। ਤੂੰ ਆਪਦੇ ਘਰੇ, ਮੈਂ ਇਕੱਲਾ ਰਹਿ ਲੂੰਗਾ, ਮੈਂ ਬਹੁਤ ਸੌਖਾ, ਬਸ ਮੈਨੂੰ ਮੇਰਾ ਬੱਚਾ ਦੇ ਤੇ ਤੂੰ ਜਾ ਸਕਦੀ ਆ।
ਹਮ, ਠੀਕ ਆ, ਸੁ- ਸੁਣਾਤੀ ਆਪਦੀ ਗੱਲ?
ਹਾਂ
ਮੇਰੀ ਗੱਲ ਵੀ ਸੁਣ ਲਾ।
ਬੋਲ।
ਆਖਰੀ ਤੇ ਪਹਿਲਾ ਫੈਸਲਾ ਮੇਰਾ ਇਹੀ ਆ, ਜਿੱਥੇ ਮੈਂ ਰਹੂੰਗੀ ਮੇਰਾ ਜਵਾਕ ਉੱਥੇ ਹੀ ਰਹੂਗਾ, ਤੇ ਫੈਸਲਾ ਕਰਨ ਦਾ ਤੇਰਾ ਕੋਈ ਹੱਕ ਨਹੀਂ ਕਿ ਮੈਂ ਕਿੱਥੇ ਰਹੂੰ ਜਾਂ ਜਵਾਕ ਕਿੱਥੇ ਰਹੂ, ਠੀਕ ਆ?
ਪਰ ਜਿੱਥੇ ਤੂੰ ਜਿੱਥੇ ਤੂੰ ਰਹਿਣਾ ਨਾ, ਇਹ ਫੈਸਲਾ ਬਹੁਤ ਜਲਦ ਲੈ ਲੈ।
ਕੋਈ ਨਾ, ਕੋਈ ਨਹੀਂ, ਲੈ ਲੂੰਗੀ।
ਹਾਂ, ਇਹ ਨਾ ਹੋਵੇ ਵੀ
ਨਹੀਂ ਤੇਰਾ ਮੈਂ, ਮੇਰੀ ਗੱਲ ਸੁਣ, ਤੂੰ ਮੈਨੂੰ ਕੁਛ ਬਣਾ ਕੇ ਦਿੰਨਾ ਖਾਣ ਨੂੰ ਹੈ? ਤੈਨੂੰ ਮੈਂ ਤੰਗ ਕਰਦੀ ਆ ਵੀ ਲੱਕੀ ਮੈਨੂੰ ਆਹ ਫੜਾ ਦੇ ਜਾਂ ਮੈਨੂੰ ਉੱਥੇ ਲੈ ਜਾ, ਉੱਥੇ ਲੈ ਜਾ?
ਇਸ ਘਰ ਦੇ ਪਾਣੀ ਤੋਂ ਲੈ ਕੇ ਇਸ ਘਰ ਦੇ ਪਾਣੀ ਤੋਂ ਲੈ ਕੇ ਬਿਜਲੀ ਤੋਂ ਲੈ ਕੇ ਖਾਣ ਪੀਣ ਤੱਕ, ਆਟੇ ਤੱਕ, ਇਸ ਘਰ ਨੂੰ ਕਮਾਉਣ ਵਾਲਾ ਸਿਰਫ ਮੈਂ ਆ। ਮੇਰਾ ਵੱਡੇ ਭਰਾ ਨੇ ਅੱਜ ਤੱਕ ਮੈਨੂੰ ਪੰਜੀ ਨਹੀਂ ਦਿੱਤੀ, ਪਤਾ ਕਿਉਂ? ਕਿਉਂਕਿ ਉਹ ਆਪਦਾ ਅੱਡ ਘਰ ਬਣਾ ਰਿਹਾ, ਉਹਦਾ ਵੀ ਪਰਿਵਾਰ ਆ। ਜਦੋਂ ਉਹ ਇੰਨੀ ਲੰਮੀ ਸੋਚ ਸਕਦਾ, ਯਾਰ ਮੈਂ ਆਪਦੇ ਪਰਿਵਾਰ ਬਾਰੇ ਵੀ ਨਹੀਂ ਸੋਚ ਸਕਦਾ?
ਭਾਈ ਸੋਚ ਲੈ, ਕੋਈ ਨਹੀਂ, ਮੈਂ ਵਗ ਜੂੰਗੀ ਬਸ, ਠੀਕ ਆ।
ਜੋ ਵੀ ਫੈਸਲਾ ਕਰਨਾ ਨਾ ਦਿਨਾਂ 'ਚ ਲੈ ਕੇ ਤਾਂ ਉਹਦਾ ਇੱਕ ਪਾਸੇ ਹੋ ਕੇ ਬਹਿ ਜਾ, ਕਿਉਂਕਿ ਮੈਨੂੰ ਵੀ ਲੋੜ ਨਹੀਂ ਐਵੇਂ ਬੇਫਾਲਤੂ ਦਾ ਕਿਸੇ ਤੇ ਪਿਆਰ ਲਟਾਉਣ ਦੀ, ਠੀਕ ਆ। ਇੰਨਾ ਮੇਰੇ ਕੋਲ ਬੇਫਾਲਤੂ ਦਾ ਪਿਆਰ ਹੈ ਨਹੀਂ, ਲੱਗੀ ਸਮਝ?
ਤੇ ਤੇਰੇ ਫਾਲਤੂ ਦੇ ਪਿਆਰ ਦੀ ਕਿਸੇ ਨੂੰ ਲੋੜ ਵੀ ਹੈ ਨਹੀਂ। ਬਸ ਮੇਰਾ ਫੈਸਲਾ, ਮੈਂ ਵਗ ਜੂੰਗੀ ਬਸ, ਠੀਕ ਆ?
ਮੈਨੂੰ ਵੀ ਲੋੜ ਹੈ ਨਹੀਂ, ਬਸ ਵਗ ਜਾ ਆਪਦਾ।
ਬਸ ਵਗ ਜੂੰਗੀ, ਮੇਰਾ ਦਿਮਾਗ ਨਾ ਖਾ, ਵਗ ਜਾ।
ਮੈਂ ਇਕੱਲਾ ਠੀਕ ਆ, ਆਪਦੀ ਮਾਂ ਨਾਲ ਖੁਸ਼ ਆ, ਮੈਂ ਆਪਦੀ ਮਾਂ ਦੇ ਪੈਰੀ ਹੱਥ ਲਾ ਦੂੰ ਸੱਥ 'ਚ ਵੀ ਮਾਂ ਮੈਥੋਂ ਗਲਤੀ ਹੋ ਗਈ, ਮੈਂ ਕੰਧਾਂ ਕਢਾਈਆਂ, ਮੈਂ ਵੰਡਾਈਆਂ, ਠੀਕ ਆ।
ਰਹਿ ਰਹਿ ਫਿਰ ਰਹਿ, ਲਾ ਦੇ। ਨਾ ਕਢਾਉਂਦਾ ਕਿਹੜਾ ਮੇਰੇ ਪਿੱਛੇ ਕੰਧਾਂ ਕਢਾਈਆਂ?
ਮੈਂ ਤਾਂ ਅੱਜ ਤੋਂ ਪਹਿਲਾਂ, ਅੱਜ ਤੋਂ ਦੋ ਮਹੀਨੇ ਪਹਿਲਾਂ ਪੰਚਾਇਤ ਨੇ ਕਹਿਤਾ ਸੀ ਵੀ ਇਹਨਾਂ ਤੇ ਨਾਂ ਤੇ ਜਨਾਨੀ ਇੱਕ ਮੌਕੇ ਮੁੱਕਰ ਜੂ, ਪਰ ਤੇਰਾ ਮਾਂ ਪਿਓ ਤੇਰੇ ਨਾਲ ਖੜੂ। ਮੈਨੂੰ ਅੱਜ ਆਪਦੀ ਮਾਂ ਤੇ ਮਾਣ ਆ ਵੀ ਜੇ ਮੈਂ ਕਿਹਾ ਨਾ ਵੀ ਮੈਂ ਤੇਰੇ ਨਾਲ ਆ, ਉਹ ਮੈਨੂੰ ਗੱਲ ਨਾ ਲਾ ਲੂਗੀ।
ਤੇ ਕਹਿ ਦੇ ਫਿਰ, ਲੱਗ ਜਾ ਉਹਦੇ ਗੱਲ ਨਾ, ਮੇਰਾ ਕਿਉਂ ਦਿਮਾਗ ਖਾਦਾਗਾ? ਵਗ ਜਾ ਜਾ, ਮੈਂ ਵੀ ਜਾਨੀ ਆ ਪਰਾਂ।
ਲੱਗੂਗਾ ਲੱਗੂਗਾ।
ਮੈਂ ਦਿਮਾਗ ਖਾਦਾਗਾ ਅੱਜ, ਮਾਂ ਦਾ ਬਣ ਗਿਆ, ਕੋਈ ਸਟੈਂਡ ਹੀ ਨਹੀਂ।